ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਤੇਜਿੰਦਰ ਚੰਦੀ। ਇਸ ਵੇਲੇ ਦੀਆਂ ਅਹਿਮ ਤੇ ਵੱਡੀਆਂ ਖਬਰਾਂ ਲੈ ਕੇ ਹਾਜ਼ਰ ਹਾਂ। ਸੋ ਖਬਰਾਂ ਦੀ ਸ਼ੁਰੂਆਤ ਗੁਰਦਾਸਪੁਰ ਤੋਂ, ਜਿੱਥੇ ਵੱਡੀ ਵਾਰਦਾਤ ਹੈ ਜਿਹੜੀ ਸਾਹਮਣੇ ਆਈ ਹੈ। ਦੱਸ ਦਈਏ ਕਿ ਡੇਰਾ ਬਾਬਾ ਨਾਨਕ ਦੇ ਵਿੱਚ ਇੱਕ ਜ਼ੋਰਦਾਰ ਧਮਾਕਾ ਹੋਇਆ ਹੈ ਤੇ ਇਹ ਧਮਾਕਾ ਇੱਕ ਪੁਲਿਸ ਮੁਲਾਜ਼ਮ ਦੇ ਘਰ ਦੇ ਨੇੜੇ ਹੋਇਆ ਦੱਸਿਆ ਜਾ ਰਿਹਾ ਹੈ। ਸੋ ਪਿੰਡ ਰਾਈਮਲ ਦੇ ਵਿੱਚ ਹੋਏ ਧਮਾਕੇ ਦੀ ਪੁਸ਼ਟੀ ਕਰਦਿਆਂ ਬਟਾਲਾ ਦੇ ਐਸਐਸਪੀ ਸੁਹੇਲ ਕਾਸਿਮ ਮੀਰ ਨੇ ਆਖਿਆ ਕਿ ਇਹ ਘੱਟ ਤੀਬਰਤਾ ਵਾਲਾ ਧਮਾਕਾ ਸੀ। ਸੋ ਪੁਲਿਸ ਨੇ ਇਸ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਮੌਕੇ ਦੇ ਉੱਤੇ ਫੋਰੈਂਸਿਕ ਟੀਮਾਂ ਨੂੰ ਵੀ ਬੁਲਾ ਲਿਆ ਗਿਆ ਅਤੇ ਹੁਣ ਤੱਕ ਪੰਜਾਬ ਦੇ ਵਿੱਚ ਖਾਲਿਸਤਾਨੀ ਅੱਤਵਾਦੀ ਸੰਗਠਨ ਪੁਲਿਸ ਚੌਂਕੀਆਂ ਅਤੇ ਥਾਣਿਆਂ ਨੂੰ ਨਿਸ਼ਾਨਾ ਬਣਾ ਰਹੇ ਨੇ। ਸੋ ਇਹ ਬਿਆਨ ਹੈ ਜਿਹੜਾ ਐਸਐਸਪੀ ਵੱਲੋਂ ਦਿੱਤਾ ਗਿਆ। ਸੋ ਨਾਲ ਹੀ ਉਹਨਾਂ ਆਖਿਆ ਕਿ ਹੁਣ ਪਹਿਲੀ ਵਾਰ ਕਿਸੇ ਪੁਲਿਸ ਵਾਲੇ ਦੇ ਘਰ ਨੇੜੇ ਧਮਾਕਾ ਹੋਇਆ। ਸੋ ਦੱਸ ਦਈਏ ਕਿ ਇਸ ਤੋਂ ਪਹਿਲਾਂ ਪੰਜਾਬ ਦੇ ਵਿੱਚ 11 ਧਮਾਕੇ ਨੇ ਜਿਹੜੇ ਹੋ ਚੁੱਕੇ ਨੇ। ਉੱਥੇ ਹੀ ਐਸਐਸਪੀ ਬਟਾਲਾ ਸੁਹੇਲ ਕਾਸਿਮ ਮੀਰ ਨੇ ਦੱਸਿਆ ਕਿ ਇਹ ਘੱਟ ਤੀਬਰਤਾ ਵਾਲਾ ਧਮਾਕਾ ਸੀ ਤੇ ਇਸ ਨੂੰ ਗ੍ਰਨੇਡ ਹਮਲਾ ਕਹਿਣਾ ਜਲਦਬਾਜ਼ੀ ਹੋਵੇਗੀ। ਸੋ ਧਮਾਕੇ ਦੀ ਜਾਂਚ ਹੈ ਜਿਹੜੀ ਕੀਤੀ ਜਾ ਰਹੀ ਹੈ ਤੇ ਇਸ ਤੋਂ ਬਾਅਦ ਕੀ ਹੋਰ ਜਾਣਕਾਰੀ ਸਾਂਝੀ ਕੀਤੀ ਜਾ ਸਕਦੀ ਹੈ, ਉਹ ਜ਼ਰੂਰ ਸਾਂਝੀ ਕਰਾਂਗੇ। ਸੋ ਇਸ ਮੌਕੇ ਘਰ ਦੇ ਮਾਲਕ ਅਤੇ ਆਲੇ ਦੁਆਲੇ ਦੇ ਲੋਕਾਂ ਨੇ ਵੀ ਇਸ ਧਮਾਕੇ ਬਾਰੇ ਜਾਣਕਾਰੀ ਸਾਂਝੀ ਕੀਤੀ ਹੈ।
ਮੇਰਾ ਨਾਮ ਸੁਖਦੇਵ ਸਿੰਘ। ਘਰ ਦੇ ਵਿੱਚ ਮੇਰੀ ਪਤਨੀ ਹੈ ਹਰਜਿੰਦਰ ਕੌਰ, ਇੱਕ ਮੇਰੀ ਨੂੰਹ ਹੈ, ਉਹਦਾ ਨਾਮ ਹੈਗਾ ਹੈ ਆਪਣਾ ਵਰਿੰਦਰ ਕੌਰ, ਇੱਕ ਮੇਰੀ ਪੋਤੀ ਹੈ ਕੋਈ ਸਾਲ ਕੁ ਦੀ।
ਅੱਛਾ ਜੀ।
ਅਸੀਂ ਚਾਰੇ ਜੀ ਘਰ ਰਹਿੰਦੇ ਹਾਂ।
ਅੱਛਾ ਜੀ, ਹੋਇਆ ਕੀ ਜੀ?
ਸਰ, ਆਪਾਂ ਫੁਲਕਾ ਛਕ ਕੇ ਤੇ ਅੰਦਰ ਆਪਣੇ ਲੰਮੇ ਪੈ ਗਏ ਆ ਤੇ ਬਾਹਰ ਬਲਾਸਟ ਦੀ ਆਵਾਜ਼ ਆਈ ਹੈ, ਬੜਾ ਤਗੜਾ ਧਮਾਕਾ ਹੋਇਆ।
ਅੱਛਾ ਜੀ।
ਅਸੀਂ ਗੇਟ ਖੋਲ ਕੇ ਵੇਖਿਆ ਤੇ ਗੇਟ ਦੇ ਅੰਦਰ ਵੀ ਸਰ, ਇਹ ਮੈਂ ਨਹੀਂ ਦੱਸ ਸਕਦਾ ਕੁਝ ਵੀ, ਕੈਮਰੇ ਮੇਰੀ ਨੂੰਹ ਵੇਖਣ ਡਈ ਸੀ ਸ਼ਾਇਦ, ਉਹਦੇ ਕਹਿਣ ਮਤਲਬ 7 ਵੱਜ ਕੇ ਕੁਛ ਮਿੰਟ ਦਾ ਟਾਈਮ ਹੈ। ਦੇਖੋ ਸਰ, ਮੇਰਾ ਇੱਕ ਭਤੀਜਾ ਹੈ ਪੰਜਾਬ ਪੁਲਿਸ 'ਚ, ਰਮਦਾਸ ਡਿਊਟੀ ਉਹਦੀ। ਉਹਦਾ ਕਿਸੇ ਦੇ ਨਾਲ ਕੋਈ ਇਹੋ ਜਿਹਾ ਕੋਈ ਝਗੜਾ ਚੱਲਦਾ ਸੀ, ਉਹਦੇ ਕਰਕੇ ਮੇਰੇ ਘਰ ਹੋ ਰਿਹਾ। ਨਹੀਂ ਰਹਿੰਦਾ ਜੀ, ਉਹਦਾ ਘਰ ਆ ਪੈਂਦਾ ਜੀ ਲਾਗੇ ਸਾਡੇ, ਤੇ ਉਹ ਅੰਮ੍ਰਿਤਸਰ ਚਲ ਗਏ ਨੇ, ਉਹਦੇ ਕਰਕੇ ਮੇਰੇ ਤੇ ਅਟੈਕ ਹੋਣ ਡਿਆ।
ਨਾਲ ਦਾ ਘਰ ਅਗਲਾ।
ਜਦੋਂ ਕਿ ਮੇਰਾ ਉਹਦੇ ਨਾਲ ਕੋਈ ਲੈਣ ਨਹੀਂ ਦੇਣ ਨਹੀਂ, ਉਹ ਮੇਰੇ ਤੋਂ ਵੱਖ ਰਹਿੰਦਾ ਏ, ਮੇਰਾ ਉਹਨਾਂ ਕੂਣ ਬੋਲਣ ਨਹੀਂ, ਕੁਛ ਨਹੀਂ। ਸਰ, ਤੁਸੀਂ ਅੰਦਾਜ਼ਾ ਤਾਂ ਉਹ ਲਾ ਹੀ ਸਕਦੇ ਹੋ ਨਾ, ਇਹ ਤੋਂ ਇਹ ਸਾਰੀ ਕੋਠੀ ਦੇ ਸ਼ੀਸ਼ੇ ਟੁੱਟ ਗਏ ਨੇ, ਸਾਰਾ ਕੁਝ ਟੁੱਟ, ਇਹ ਤੋਂ ਆਵਾਜ਼ ਦਾ ਅੰਦਾਜ਼ਾ ਤੁਸੀਂ ਲਾ ਹੀ ਸਕਦੇ ਹੋ। ਇਸ ਮੌਕੇ ਤੇ ਆਈ ਹੈ ਜੀ ਤੇ ਉਹ ਸਾਡਾ ਡੀਵੀਆਰ ਜਿਹੜਾ ਕੈਮਰੇ ਵਾਲਾ, ਉਹ ਚੁੱਕ ਕੇ ਲੈ ਗਏ ਨੇ ਬਿਨਾਂ ਪੁੱਛੇ ਤੋਂ, ਪਤਾ ਨਹੀਂ ਕਿਉਂ ਲੈ ਗਏ ਨੇ, ਇਹ ਮੈਂ ਨਹੀਂ ਕੁਝ ਕਹਿ ਸਕਦਾ। ਦੇਖੋ, ਜਾਲੀ ਟੁੱਟ ਗਈ ਹੈ, ਐਂਗਲ ਟੁੱਟ ਗਏ ਆ ਸ਼ੀਸ਼ੇ ਦੇ, ਇੱਕ ਇੱਕ ਪਾਸੇ ਕਰੋ ਤੁਸੀਂ, ਨੁਕਸਾਨ ਕੋਈ ਨਹੀਂ ਹੋਇਆ, ਇਹ ਬਚਾਅ ਹੋ ਗਿਆ। ਉਹ ਕੈਮਰਾ ਵੀ ਟੁੱਟ ਗਿਆ ਜੀ, ਉਹ ਵੇਖੋ।
ਘਰ ਵਿੱਚ ਡੈਡੀ ਜੀ, father in law, mother in law ਸੀ। ਮੈਂ ਆਪਣੀ ਗੁੜੀਆ ਨੂੰ ਸਵਾਉਣ ਡਈ ਸੀ ਅੰਦਰ, ਡੈਡੀ ਸੌਂ ਗਏ ਸੀ, ਮੰਮੀ ਕੱਪੜੇ ਪ੍ਰੈਸ ਕਰਦੇ ਪਏ ਵਿਹੜੇ ਵਿੱਚ। ਦੋ ਜਣੇ ਦੋ।
ਰਾਤ ਸਰ ਸਾਨੂੰ ਕੀ ਪਤਾ ਲੱਗਣਾ, ਅਸੀਂ ਤੇ ਇੱਥੇ ਆਪਣੇ ਅੰਦਰ ਸੁੱਤੇ ਪਏ ਸੀ, ਕੀ ਦੱਸੀਏ ਵੀ ਕੀ ਹੋਇਆ ਤੇ ਕੀ ਨਹੀਂ ਹੋਇਆ।
ਸਰ, ਆਵਾਜ਼ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕੀ ਹੋ ਸਕਦਾ, ਕੀ ਨਹੀਂ ਹੋ ਸਕਦਾ, ਕੀ ਚੀਜ਼ ਬਣੀ ਹੋਊਗੀ ਉੱਥੇ, ਸਾਨੂੰ ਕੁਛ ਨਹੀਂ ਪਤਾ।
ਧਮਾਕੇ ਦਾ ਤੁਸੀਂ ਲਾ ਸਕਦੇ ਦੱਸੋ।
ਕੈਮਰੇ ਵਿੱਚ ਇਹ ਚੀਜ਼ ਆਈ ਹੈ,
ਕਿਲੋਮੀਟਰ ਤੋਂ ਮੇਰੇ ਸੱਜਣ ਮਿੱਤਰ ਮੇਰੇ ਘਰ ਆ ਗਏ ਨੇ।
ਦੋ ਮੁੰਡੇ ਮੋਟਰਸਾਈਕਲ ਤੇ ਆਏ।
ਸੁਖਦੇਵ ਸਿੰਘ ਹੈ ਜੀ।
ਅੱਛਾ ਭਾਜੀ, ਤੁਸੀਂ ਪਿੰਡ ਦੇ ਹੀ ਹੋ?
ਨਹੀਂ, ਮੈਂ ਪਿੰਡ ਦਾ ਨਹੀਂ, ਸਾਡਾ ਡੇਰਾ ਬਾਹਰ ਆ। ਘੱਟ ਤੋਂ ਘੱਟ 1.5 ਕਿਲੋਮੀਟਰ ਦਾ ਸਫ਼ਰ ਇੱਥੋਂ ਹੋਊਗਾ। ਜਦੋਂ ਇੰਨਾ ਜ਼ਬਰਦਸਤ ਖੜਾਕ ਹੋਇਆ ਤੇ ਅਸੀਂ ਸੋਚਿਆ ਪਤਾ ਨਹੀਂ ਕੀ ਵਾਪਰ ਗਿਆ ਇਲਾਕੇ 'ਚ, ਤੇ ਅਸੀਂ ਪਿੰਡ ਦੇ ਇੱਕ ਹੋਰ ਬੰਦੇ ਨੂੰ ਪੁੱਛਿਆ, ਉਹਨਾਂ ਕਿਹਾ ਸੁਖਦੇਵ ਦੇ ਘਰ ਮਤਲਬ ਬੰਬ ਚੱਲ ਗਿਆ। ਤੇ ਅਸੀਂ ਸੁਖਦੇਵ ਨੂੰ ਫੋਨ ਲਾਇਆ, ਇਹਨੇ ਫੋਨ ਨਹੀਂ ਚੁੱਕਿਆ। ਉਸੇ ਵੇਲੇ ਅਸੀਂ ਮਤਲਬ ਇਸ ਘਰ 'ਚ ਆਏ ਹਾਂ। ਜਦੋਂ ਆਏ ਹਾਂ ਤੇ ਆਉਂਦਿਆਂ ਨੂੰ ਕਾਫੀ ਲੋਕ ਜਿਹੜੇ ਉਹ ਇਕੱਠੇ ਹੋ ਚੁੱਕੇ ਸੀ ਔਰ ਵੇਖਿਆ ਜੋ ਸਥਿਤੀ ਹੈ ਹਲੇ ਮੌਕੇ ਤੇ ਆ ਸਾਰਿਆਂ ਨੂੰ ਸਾਹਮਣੇ ਹੈ। ਔਰ ਉਸ ਤੋਂ ਜਿਹੜੀ ਘਟਨਾ ਵਾਪਰੀ ਹੈ ਇਹਨਾਂ ਦੀ, ਇਹ 28 ਮੇਰੇ ਖਿਆਲ ਨਵੰਬਰ ਦੀ ਗੱਲ ਆ।
ਪਹਿਲੇ ਵੀ ਇੱਕ ਵਾਰੀ ਹੋਇਆ ਕੁਝ?
ਇਹਦੀ ਕਿਸਮਤ ਚੰਗੀ ਸੀ, ਉਹਦੀ ਵੀ ਵੀਡੀਓ ਸਾਡੇ ਕੋਲ ਹੈਗੀ ਆ।
ਅੱਛਾ ਜੀ।
ਉਹ ਸ਼ਰੇਆਮ ਇਹਦੇ ਐਂ ਕਰਕੇ ਗੋਲੀ ਮਾਰ ਦੇਣ ਲੱਗੇ ਸੀ, ਪਰ ਪਰਮਾਤਮਾ ਇਹਨੂੰ ਬਚਾ ਗਿਆ ਕਿਉਂਕਿ ਉਹ ਫਾਇਰ ਮਿਸ ਹੋ ਗਿਆ। ਔਰ ਉਹਦੇ 'ਚ ਵੀ ਅਸੀਂ ਪੁਲਿਸ ਨੂੰ ਇੱਕੋ ਹੀ ਗੱਲ ਕਹੀ ਸੀ, ਉਦੋਂ ਐਸਪੀ ਸਾਹਿਬ ਵੀ ਆਏ ਸੀ, ਅਸੀਂ ਕਿਹਾ ਵੀ ਸਾਨੂੰ ਇਹ ਦੱਸੋ ਵੀ ਇਸ ਬੰਦੇ ਨੂੰ ਬਾਰ-ਬਾਰ ਟਾਰਗੇਟ ਕਿਉਂ ਕੀਤਾ ਜਾ ਰਿਹਾ। ਉਹ ਜਿਹੜਾ ਪੁਲਿਸ ਮੁਲਾਜ਼ਮ ਹੈ ਉਹ ਇਹਦਾ ਭਤੀਜਾ ਆ, ਕਿਉਂਕਿ ਇਹ ਗੱਲ ਇਸ ਕਰਕੇ ਜੁੜਦੀ ਆ ਕਿਉਂਕਿ ਇੱਕ ਦਿਨ ਉਹ ਆਏ ਸੀ, ਉਹਨਾਂ ਨੇ ਪੁੱਛਿਆ ਵੀ ਜਤਿੰਦਰ ਰਹਿੰਦਾ ਕਿੱਥੇ ਆ, ਜਿਸ ਕਰਕੇ ਸਾਨੂੰ ਸ਼ੱਕ ਪੈਂਦਾ ਵੀ ਇਹ ਘਟਨਾ ਉਹਨਾਂ ਨਾਲ।
ਕੌਣ ਲੋਕ ਸੀ ਉਹ ਜਿਨ੍ਹਾਂ ਨੇ ਪੁੱਛਿਆ ਸੀ?
ਉਹ ਅਨਨੋਨ ਲੋਕ ਸੀ, ਉਹਨਾਂ ਬਾਰੇ ਨਹੀਂ ਸਾਨੂੰ ਪਤਾ। ਮੋਟਰਸਾਈਕਲ ਤੇ ਆਏ, ਜਿੱਦਾਂ ਆਮ ਸਰਸਰੀ ਨਹਿਰ ਤੇ ਤੁਰੇ ਜਾ ਰਹੇ ਆ। ਉਹਨਾਂ ਪੁੱਛਿਆ ਜਤਿੰਦਰ ਸਿੰਘ ਦਾ ਘਰ ਕਿਹੜਾ। ਪੁਲਿਸ ਦੀ ਥਿਊਰੀ ਹੈ ਜੀ ਇਹਨਾਂ ਉਹ ਜਿੰਨਾ ਜਦੋਂ ਪਹਿਲਾਂ ਘਟਨਾ ਵਾਪਰੀ ਆ, 10-20 ਦਿਨ ਮੁਲਾਜ਼ਮ ਘੱਲੇ ਆ। ਪਰ ਤਰਾਸਦੀ ਇਹ ਆ ਵੀ ਵੇਖੋ, ਜੀ ਨਹੀਂ ਕਰਦਾ ਕਹਿਣ ਨੂੰ ਕਿਉਂਕਿ ਪੁਲਿਸ ਮੁਲਾਜ਼ਮ ਆ ਜਿਹੜੇ ਘਲਾਉਂਦੇ ਰਹੇ ਆ, ਉਹ ਸਾਡੀ ਸਮਝ ਮੁਤਾਬਕ ਉਹਨਾਂ ਰਾਖੀ ਕਿਸੇ ਦੀ ਕੀ ਕਰਨੀ ਸੀ। ਜਿਸ ਕਰਕੇ ਅਸੀਂ ਮਤਲਬ ਅੱਜ ਵੀ ਪੁਰਜੋਰ ਪੁਲਿਸ ਤੋਂ ਮੰਗ ਕਰਦੇ ਆ ਵੀ ਇਹ ਜਿਹੜਾ ਬਾਰ-ਬਾਰ ਘਟਨਾ ਹੋ ਰਹੀ ਆ, ਜੇ ਪਰਮਾਤਮਾ ਦੀ ਅਸੀਂ ਕਹਿੰਦੇ ਆ ਵੀ ਇੱਥੇ ਇੱਕ ਅਪਾਰ ਕਿਰਪਾ ਆ ਜਿਸ ਕਰਕੇ ਇਹਨਾਂ ਦੀ ਬਚਾਅ ਹੋ ਗਿਆ, ਵਰਨਾ ਹਰ ਬੰਦਾ ਸੋਚਦਾ ਵੀ ਇਦਾਂ ਦੀ ਘਟਨਾ ਵਾਪਰਦੀ ਆ ਔਰ ਹਰ ਲੋਕ, ਹਰ ਇਲਾਕਾ, ਹਰ ਪਿੰਡ ਵਾਲਾ ਵੀ ਡਰਿਆ ਵੀ ਕਿਸੇ ਦਾ ਜੀਣਾ ਜਿਹੜਾ ਸਿੱਖ ਬਹੁਤ ਬਹੁਤ ਵੱਡੀ।
ਇੱਕ ਮਿੰਟ, ਮਾਈਕ ਲਾ ਲਓ 2 ਮਿੰਟ। ਕਿਉਂਕਿ ਪੂਰੇ ਪਿੰਡ ਦੇ ਵਿੱਚ ਹੀ ਧਮਾਕੇ ਦੀ ਆਵਾਜ਼ ਸੀ ਤੇ।
ਪਿੰਡ ਨਹੀਂ, ਪਿੰਡ ਤੋਂ 1.5 ਕਿਲੋਮੀਟਰ ਹਟਵਾਂ, ਅਸੀਂ ਪਿੰਡ ਤੋਂ 1.5 ਕਿਲੋਮੀਟਰ ਹਟਵੇਂ ਰਹਿੰਦੇ ਹਾਂ, ਉੱਥੋਂ ਤੱਕ ਸਾਨੂੰ ਖੜਾਕ ਸੁਣਿਆ ਔਰ ਇਦਾਂ ਲੱਗਦਾ ਸੀ ਵੀ ਜਿੱਦਾਂ ਕੋਈ ਜ਼ਮੀਨ ਹੀ ਪਾਟ ਗਈ।
ਸਰ, ਗੱਲਬਾਤ ਕਰੀ ਤੁਹਾਡੇ ਸਾਹਮਣੇ ਜੋ ਹੋਈ ਹੈ। ਅਸੀਂ ਤੇ ਫੁਲਕਾ ਛਕ ਕੇ ਦੇ ਅੰਦਰ ਹੋਏ ਹੀ ਆ, ਜੇ ਗ੍ਰਿਲ ਬੰਦ ਕੀਤੀ ਹੈ ਤੇ ਧਮਾਕਾ ਹੋ ਗਿਆ ਜੀ।
ਹਾਂਜੀ ਹਾਂਜੀ। ਕਿੱਡਾ ਕੁ ਜ਼ੋਰਦਾਰ ਜਿਹੜਾ ਹਮਲਾ ਸੀ ਲੱਗਾ ਸੀ?
ਉਹ ਸਰ ਤੁਹਾਨੂੰ ਪਤਾ ਹੀ ਹੈ, ਸਾਰੀ ਕੋਠੀ ਦੇ ਸ਼ੀਸ਼ੇ ਟੁੱਟ ਗਏ ਨੇ, ਗੁਆਂਢੀਆਂ ਦੀ ਕੋਠੀ ਦੇ ਸ਼ੀਸ਼ੇ ਟੁੱਟ ਗਏ ਨੇ। ਉਹ ਵੇਖੋ ਦੋ ਮੰਜ਼ਲ ਤੇ ਮੇਰੀ ਗੱਡੀ ਦੇ ਸ਼ੀਸ਼ੇ ਟੁੱਟ ਗਏ ਨੇ, ਵਾਇਰਿੰਗ ਸਾਰੀ ਸੜ ਗਈ ਹੈ। ਧਮਾਕਾ ਤੁਹਾਡੇ ਸਾਹਮਣੇ ਹੀ ਹੈ।
ਕੀ ਲੱਗਦਾ ਤੁਹਾਨੂੰ, ਮਤਲਬ ਕੋਈ ਰੰਜਿਸ਼ ਲੱਗਦੀ ਹੈ ਜਾਂ ਕੋਈ ਹੈ, ਕੀ ਹੈਗੀ ਹੈ ਜੀ?
ਸਰ, ਮੇਰੀ ਤੇ ਕਿਸੇ ਨਾਲ ਰੰਜਿਸ਼ ਹੈ ਨਹੀਂ। ਤੁਸੀਂ ਸਾਰਾ ਮੇਰਾ ਪਿੰਡ ਖਲੋਤਾ ਹੈ, ਕਿਸੇ ਨੂੰ ਪੁੱਛ ਸਕਦੇ ਹੋ, ਮੇਰੀ ਕਿਸੇ ਨਾਲ ਕੋਈ ਰੰਜਿਸ਼ ਨਹੀਂ। ਮੈਨੂੰ ਇਹ ਵੀ ਮੇਰਾ ਭਤੀਜਾ ਇੱਕ ਪੁਲਿਸ 'ਚ, ਉਹਦੇ ਨਾਲ ਕੋਈ ਕਿਸੇ ਦੀ ਕੋਈ ਰੰਜਿਸ਼ ਹੋ ਸਕਦੀ ਹੈ, ਉਹਦੇ ਕਰਕੇ ਮੈਨੂੰ ਟਾਰਗੇਟ ਕੀਤਾ ਜਾ ਰਿਹਾ।
ਇਹ ਤੋਂ ਪਹਿਲਾਂ ਵੀ ਟਾਰਗੇਟ ਕੀਤਾ ਗਿਆ?
ਹਾਂਜੀ।
ਉਦੋਂ ਕੀ ਪੁਲਿਸ ਨੇ ਕੋਈ ਕਾਰਵਾਈ ਕੀਤੀ?
25 ਨਵੰਬਰ ਨੂੰ ਜੀ ਉੱਥੇ ਗੇਟ 'ਚ ਮੈਂ ਗੇਟ ਖੋਲ੍ਹਿਆ, ਮੈਨੂੰ ਗੋਲੀ ਮਾਰੀ ਗਈ ਹੈ, ਪਰ ਉਹ ਪਿਸਟਲ ਨਹੀਂ ਚੱਲਿਆ, ਮੈਂ ਉਦੋਂ ਜਾਨ ਬਿਲ ਬਚ ਗਈ ਹੈ। ਉਹ ਵੀ ਸਭ ਪੁਲਿਸ ਮੁਲਾਜ਼ਮਾਂ ਨੂੰ ਸਾਰਾ ਪਤਾ ਹੈ, ਪੁਲਿਸ ਥਾਣੇ ਪਰਚਾ ਵੀ ਹੋਇਆ ਸੀ।
ਹਾਂਜੀ।
ਹਾਂਜੀ।
ਤੇ ਸਰ, ਇਸ ਵੇਲੇ ਮੌਕੇ ਤੇ ਕੋਈ ਪੁਲਿਸ ਪ੍ਰਸ਼ਾਸਨ ਨੂੰ ਪੁੱਜਾ?
ਨਹੀਂ ਜੀ, ਅਜੇ ਤੱਕ ਕੋਈ ਨਹੀਂ ਪਹੁੰਚਿਆ। ਤੁਸੀਂ ਕਿੱਦਾਂ ਦੀਆਂ ਗੱਲਾਂ ਕਰ ਰਹੇ ਹੋ ਵੀ ਅਸੀਂ ਤੇ ਗੇਟ ਮਾਰ ਕੇ ਅੰਦਰ ਖਲੋਤੇ ਹਾਂ ਤੇ ਗਲੀ 'ਚ ਕੋਈ ਸੁੱਟ ਗਿਆ, ਸਾਨੂੰ ਕੀ ਪਤਾ ਕੌਣ ਹੈ ਕੌਣ ਨਹੀਂ।
ਦੇਖੋ, ਕੈਮਰੇ ਵਗੈਰਾ ਲੱਗੇ ਘਰ?
ਕੈਮਰੇ ਲੱਗੇ, ਕੈਮਰੇ ਢਾਤੇ, ਵੇਖੋ ਉੱਤੇ ਕੈਮਰਾ, ਕੈਮਰਾ ਉੱਡ ਗਿਆ।
ਹੁਣ ਕੀ ਤੁਹਾਡੀ ਮੰਗ ਕੀ ਹੈਗੀ ਇਸ ਵੇਲੇ ਪ੍ਰਸ਼ਾਸਨ?
ਮੰਗ ਅਸੀਂ ਕੁਛ ਵੀ ਨਹੀਂ ਕਰਦੇ ਜੀ, ਅਸੀਂ ਤਾਂ ਸਾਡੀ ਜਾਨ ਬਚ ਗਈ, ਪਰਮਾਤਮਾ ਨੇ ਬੜਾ ਸ਼ੁਕਰ ਕੀਤਾ।
ਸਰ, ਲੱਗਦਾ ਬਾਰ-ਬਾਰ ਟਾਰਗੇਟ ਕਰਨਾ?
ਹਾਂਜੀ, ਬਾਰ-ਬਾਰ ਮੈਨੂੰ ਟਾਰਗੇਟ ਕੀਤਾ ਜਾ ਰਿਹਾ ਜਦੋਂ ਕਿ ਮੇਰਾ ਕੋਈ ਕਸੂਰ ਨਹੀਂ ਹੈਗਾ। ਉਦੋਂ ਬਾਅਦ ਚ ਕਿਉਂ ਮੈਂ ਕਲੀਅਰ ਟਾਈਮ ਨਹੀਂ ਦੱਸ ਸਕਦਾ ਕੀ ਟਾਈਮ ਹੈ, ਕਿਉਂ
ਇਸ ਦਾ ਤਾਂ ਕੋਈ ਕਸੂਰ ਨਹੀਂ, ਸੁਖਦੇਵ ਸਿੰਘ
ਹਾਂਜੀ
ਮੈਂ ਲੰਮਾ ਪਿਆ ਉਦੋਂ ਘਰੇ ਨਹੀਂ।
ਦਾ ਕੋਈ ਕਸੂਰ ਨਹੀਂ ਇਹਦੇ ਵਿੱਚ।
ਹਾਂਜੀ
ਧਮਾਕਾ ਇੰਨਾ ਜ਼ਬਰਦਸਤ ਹੋਇਆ,
ਇਹਦੇ ਘਰੇ ਧਮਾਕਾ ਹੋਇਆ ਹੈ। ਜਿਹੜਾ ਪੁਲਿਸ
ਹਾਂਜੀ
ਕੋਈ ਗੱਲ ਨਹੀਂ ਕਰਨੀ।
ਮੁਲਾਜ਼ਮ ਹੈ ਉਹਦਾ ਘਰ ਲਾਂਭੇ ਵੇ
ਮੈਂ ਨੰਗੀ ਪੈਰੀ ਚੱਲ ਪਿਆ ਵਾਂ ਤੇ ਮੇਰੇ
ਹੂੰ
ਤੇ ਉਹ ਪਿੰਡ ਛੱਡ ਕੇ ਤੁਰ ਗਏ, ਇੱਥੇ ਹੈ ਨਹੀਂ ਉਹ।
ਬਾਹਰ ਸ਼ੀਸ਼ੇ ਜਿਹੜੇ ਖਿਲਰੇ ਸੀ, ਮੈਂ ਸ਼ੀਸ਼ੇ ਨੇ ਮੇਰੇ ਪੈਰ ਵੀ ਇਕੱਠੇ ਕਰੀ।
ਹਾਂ, ਉਹ ਇਹਦਾ ਭਤੀਜਾ ਸੀ,
ਹੂੰ
ਮੇਰਾ ਕੋਈ ਬੰਦੇ ਨਾਲ
ਉਹਦੀ ਕੋਈ ਹੋਈ ਦੀ ਲਾਗ ਡਾਟ ਉੱਥੇ,
ਹੂੰ ਹੂੰ
ਲੈਣਾ ਦੇਣਾ ਨਹੀਂ ਹੈਗਾ।
ਉਹਦਾ ਕਰਕੇ ਤੇ ਇਹਦੇ ਘਰ ਮਾਰਿਆ।
ਮੇਰਾ ਭਤੀਜਾ ਏ ਪੁਲਿਸ ਵਿੱਚ, ਉਹ ਇੱਥੋਂ ਅੰਮ੍ਰਿਤਸਰ ਸ਼ਿਫਟ ਹੋ ਗਿਆ।
ਤੇ ਕੀ ਕਿੰਨਾ ਕੁ ਜਦੋਂ ਧਮਾਕਾ ਹੋਇਆ, ਕਿੱਡਾ ਕੁ ਜ਼ਬਰਦਸਤ ਤੁਹਾਨੂੰ ਲੱਗਾ, ਕਿੰਨਾ ਕੁ?
ਮੇਰਾ ਕੋਈ ਲੈਣਾ ਨਹੀਂ ਦੇਣਾ ਨਹੀਂ, ਬੋਲ ਨਹੀਂ ਚਾਲ ਨਹੀਂ।
ਇੰਨਾ ਤੱਕ ਉਹ ਆਉਂ ਜਾ ਪਏ ਸਾਡਾ ਪਿੰਡ ਹੀ ਡਿੱਗ ਪਿਆ ਸਾਰਾ।
ਉਹ ਕਿਸੇ ਗੁਆਂਢੀ ਦੇ ਘਰ ਆਉਂਦਾ ਜਾਂਦਾ ਆਇਆ ਹੋਏਗਾ ਨਾ ਆਏਗਾ, ਮੈਂ
ਹਾਂਜੀ ਹਾਂਜੀ
ਐਡੇ ਜ਼ੋਰ ਧਮਾਕਾ ਹੋਇਆ ਵੀ ਜਿਹੜੇ ਘਰ ਲੋਕੀ ਬੈਠੇ ਹਨ, ਸਾਨੂੰ ਆਉਂ ਜਾ ਵੀ ਤੂੰ ਸਾਡੇ ਘਰ ਹੀ ਚੱਲਿਆ।
ਕੁਛ ਨਹੀਂ ਕਹਿ ਸਕਦਾ। ਮੇਰੇ ਘਰ ਤੇ ਦੋ ਵਾਰੀ ਅਟੈਕ ਹੋ ਗਿਆ। ਮੈਂ ਪਹਿਲਾਂ ਇੱਕ 28 ਨਵੰਬਰ ਨੂੰ ਮੇਰੇ ਤੇ
ਹੂੰ
ਐਡਾ ਵੱਡਾ ਧਮਾਕਾ ਹੋਇਆ।
ਗੇਟ ਦੇ ਵਿੱਚ ਗੋਲੀ ਚਲਾਈ ਗਈ ਹੈ ਇਸੇ ਮਸਲੇ ਦੇ ਵਿੱਚ।
ਆਂਢੀਆਂ ਗੁਆਂਢੀਆਂ ਦੇ ਸ਼ੀਸ਼ੇ ਭੱਜ ਗਏ ਨੇ, ਗੱਡੀ ਖੁਦੀ ਉਹਦੇ ਸ਼ੀਸ਼ੇ
ਹਾਂਜੀ।
ਪਰ ਮੈਂ ਇਹ ਹੱਥ ਜੋੜ ਕੇ ਬੇਨਤੀ ਕਰਦਾ ਕਿ ਮੇਰਾ ਇਹ ਜਤਿੰਦਰ ਸਿੰਘ ਮੁਲਾਜ਼ਮ ਜਿਹੜਾ ਮੇਰਾ ਭਤੀਜਾ, ਮੇਰਾ ਉਹਦਾ ਕੋਈ
ਭੱਜ ਗਏ ਨੇ, ਘਰ ਸਾਰਾ ਢਾਹ ਕੇ ਸੁੱਟ ਛੱਡਿਆ। ਬਹੁਤ ਬੁਰੀ ਹਾਲਤ ਹੋਈ।
ਇਸ ਤੋਂ ਪਹਿਲਾਂ ਵੀ ਕੋਈ ਇਸ ਘਰ ਤੇ ਹਮਲਾ ਹੋਇਆ?
ਲੈਣ ਦੇਣ ਨਹੀਂ ਹੈਗਾ। ਮੈਂ ਵੱਖਰਾ ਰਹਿੰਦਾ ਵਾਂ, ਵੱਖਰਾ ਮੇਰਾ ਪਰਿਵਾਰ ਹੈ,
ਪਹਿਲਾਂ ਵੀ ਹੋਇਆ ਜੀ, 2 ਕੁ ਮਹੀਨੇ ਹੋ ਗਏ ਨੇ, ਉਦੋਂ ਵੀ ਪਿਸਤੌਲ ਦਾ ਹਮਲਾ
ਹਾਂਜੀ
ਮੇਰਾ ਸਭ ਕੁਝ ਸਾਡਾ ਵੱਖਰਾ ਹੀ।
ਹੋਇਆ,
ਸਾਡਾ
ਹਾਂਜੀ।
ਉਦੋਂ ਬਾਰ-ਬਾਰ ਬਚ ਗਿਆ ਤੇ ਦੁਬਾਰੀ ਵਾਰੀ ਫੇਰ ਹੋਇਆ।
ਕੋਈ ਉਹਦੇ ਨਾਲ ਬੋਲ ਨਹੀਂ, ਚਾਲ ਨਹੀਂ, ਲੈਣ ਨਹੀਂ ਦੇਣ ਨਹੀਂ।
ਕੋਈ ਰੰਜਿਸ਼ ਲੱਗਦੀ ਹੈ ਵੀ ਜਿਹੜੀ ਬਾਰ-ਬਾਰ?
ਇਹਦੀ ਕੋਈ ਰੰਜਿਸ਼ ਨਹੀਂ ਕਿਸੇ ਨਾਲ, ਕੋਈ ਇਹਦੀ ਹੈ ਨਹੀਂ ਗੱਲਬਾਤ, ਬਿਲਕੁਲ ਬੇਗੁਨਾਹ ਹੈ।
ਹਾਂਜੀ ਹਾਂਜੀ। ਉਹ ਜਿਹੜਾ ਪੁਲਿਸ ਵਾਲਾ ਉਹ ਕੌਣ ਹੈ ਜੀ ਕਹਿ ਰਹੇ ਕੋਈ ਪੁਲਿਸ ਵਾਲੇ
ਸਰ ਵੇਖੋ, ਉਹ ਤਾਂ ਤੁਹਾਡੇ ਸਾਹਮਣੇ ਸਾਰਾ
ਉਹ
ਦੇ?
ਬਹੁਤ ਤਗੜੀ।
ਭਤੀਜਾ ਇਹਦਾ,
ਮੈਂ ਕਿਹਾ ਮੇਰੇ ਤੋਂ 2-2 4-4 ਕਿਲੋਮੀਟਰ
ਹਾਂਜੀ, ਉਹ ਕਿੱਥੇ ਅਸਲ ਜੌਬ ਕਰ ਰਿਹਾ?
ਉਹ ਪੁਲਿਸ ਦੀ ਨੌਕਰੀ ਕਰਦਾ, ਪਤਾ ਨਹੀਂ ਅੰਮ੍ਰਿਤਸਰ ਕਰਦਾ ਤੇ ਕਿੱਥੇ ਕਰਦਾ, ਇਸੇ ਪਿੰਡ 'ਚ ਨਹੀਂ ਉਹ।
ਲਾਗੇ ਪਿੰਡਾਂ ਦੇ ਲੋਕ ਮੇਰੇ ਕੋਲ ਪਤਾ ਲੈਣ ਆ ਗਏ ਨੇ ਤੇ ਏਡੇ ਦੂਰ ਤੱਕ ਧਮਾਕਾ ਗਿਆ ਤਾਂ ਹੀ ਆਏ ਨੇ।
ਹਾਂਜੀ ਹਾਂਜੀ
ਹਾਂ, ਰਮਦਾਸ ਸੀ ਪਹਿਲਾਂ,
ਮੇਰੀ ਗੱਡੀ ਦੇ ਪੂਰੇ ਸ਼ੀਸ਼ੇ ਟੁੱਟ ਗਏ ਨੇ, ਪੂਰੀ
ਹਾਂਜੀ।
ਰਮਦਾਸ ਤੋਂ ਪਤਾ ਨਹੀਂ ਸਾਨੂੰ ਕਿੱਥੇ ਨਹੀਂ, ਉਹ ਚਲਾ ਗਿਆ ਪਿੰਡ ਛੱਡ ਕੇ।
ਵਾਇਰਿੰਗ ਸੜ ਗਈ ਹੈ, ਸਾਰਾ ਕੁਝ ਅੰਦਰ ਦਾ ਵਾਇਰਿੰਗ ਦਾ ਸਾਰਾ ਕੁਝ ਬਾਹਰ ਕਮਰੇ ਦੇ ਦਰਵਾਜ਼ਾ ਟੁੱਟ ਗਿਆ, ਮੇਰਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ।
ਮੌਕੇ ਤੇ ਇੱਥੇ ਕੋਈ ਪੁਲਿਸ ਪ੍ਰਸ਼ਾਸਨ ਆਇਆ? ਮੌਕੇ ਤੇ ਪੁਲਿਸ ਪ੍ਰਸ਼ਾਸਨ ਆਇਆ ਇੱਥੇ ਕੋਈ?
ਪਰ ਮੇਰਾ ਇਸ ਗੱਲ ਦੇ ਨਾਲ ਜੋ ਕੁਝ ਮੰਨ ਲਓ
ਆਏ ਹਣ ਆਣ ਕੇ ਤੁਰ ਗਏ ਨੇ।
ਹਾਂਜੀ ਹਾਂਜੀ।
ਹਾਂ,
ਮੈਨੂੰ ਜੋੜਿਆ ਜਾ ਰਿਹਾ, ਮੇਰਾ ਉਹਦਾ ਕੋਈ
ਕੋਈ ਇਨਵੈਸਟੀਗੇਸ਼ਨ ਕੀਤੀ ਹੈ?
ਉਹਦਾ ਸਭ ਕਮਰਾ ਲਾ ਕੇ, ਆਪਣਾ ਕੈਮਰਾ ਵੀ ਲਾ ਕੇ ਲੈ ਗਏ ਵਿਚਾਰੇ ਦਾ,
ਦੇਖੋ ਜੇ
ਹਾਂਜੀ
ਜਿਹੜੀ ਬੰਬ ਦੀ ਨਿਸ਼ਾਨੀ ਸੀ
ਮੈਂ ਬੇਨਤੀ ਕਰਨਾ ਵਾ ਕਿ
ਹਾਂਜੀ।
ਉਹ ਵੀ ਲਾ ਕੇ ਲੈ ਗਏ ਨੇ।
ਕੱਲ ਜਦੋਂ ਮੇਰਾ 28 ਨਵੰਬਰ ਨੂੰ ਮੇਰੇ ਤੇ ਜਿਹੜਾ ਅਟੈਕ ਹੁੰਦਾ, ਉਹਦੇ ਮਸਲੇ
ਇੱਥੇ ਕੋਈ ਚੀਜ਼ ਨਹੀਂ ਛੱਡ ਕੇ, ਹੁਣ ਕੋਈ ਮੁਲਾਜ਼ਮ ਨਹੀਂ ਇੱਥੇ।
ਇਹ ਕੋਈ ਸੀਸੀਟੀਵੀ ਵਗੈਰਾ ਕੋਈ ਸਾਹਮਣੇ ਆਈ ਹੈ ਇਸ?
ਵਿੱਚ 4 ਪੁਲਿਸ ਮੁਲਾਜ਼ਮ ਕੋਟਲੀ ਥਾਣੇ ਤੋਂ 7:30 7:45 ਦੇ ਦਰਮਿਆਨ ਮੇਰੇ ਕੋਲ ਇੱਕ ਸਾਈਨ ਕਰਾਉਣ ਆਉਂਦੇ।
ਕੋਈ ਸੀਸੀਟੀਵੀ ਸਾਹਮਣੇ ਆਈ ਹੈ ਇਸ ਸੰਬੰਧ ਵਿੱਚ?
ਹਾਂ, ਉਹ ਆਏ ਨੇ ਜੀ, ਆਏ ਨੇ,
ਜੇ ਬਾਈ ਚਾਂਸ ਉਹ ਵੀ 4 ਹੁੰਦੇ ਤੇ ਵਿਹੜੇ ਜਿੱਦਾਂ ਆਪਾਂ ਬੈਠੇ ਉਹ ਵੀ ਮਾਰੇ ਜਾਂਦੇ।
ਕਿੰਨੇ ਜਾਣੇ ਸੀ ਵੈਸੇ?
ਕਿਉਂ ਤਿੰਨ ਚਾਰ ਜਣੇ ਹਨ ਉਹ।
ਇੰਨੀ ਬੁਰੀ ਹਾਲਤ ਮੇਰੀ।
ਕਾਹਤੇ ਸਵਾਰ ਸੀ ਪਤਾ?
ਹੈਂ, ਗੱਡੀ ਗੁੱਡੀ ਦਾ ਇਹੋ ਰਾਤ ਸੀ, ਰਾਤ
ਕਾਹਤੇ ਸਵਾਰ ਸੀ ਪਤਾ?
ਅਸੀਂ ਅੰਦਰ ਚੱਲ ਗਏ ਆ ਤੇ ਧਮਾਕਾ
ਦਾ ਸਮਾਂ ਹੈ।
ਹਾਂਜੀ ਹੁਣ ਕੀ ਮੰਗਿਆ ਤੁਹਾਡੇ ਪਿੰਡ ਵਾਸੀਆਂ ਵੱਲੋਂ? ਪਿੰਡ
ਸਾਡੀ ਮੰਗ ਇਹ ਵੀ ਇਹਦਾ ਇਨਸਾਫ ਵਿਚਾਰੇ ਗਰੀਬ ਦਾ ਇਨਸਾਫ ਹੋਣਾ ਚਾਹੀਦਾ। ਇਹਦਾ ਨੁਕਸਾਨ ਜਿਹੜਾ ਬਹੁਤ ਜ਼ਿਆਦਾ ਹੋ ਗਿਆ ਘਰ ਦਾ।
ਅੱਗੇ ਵਧਦੇ ਹਾਂ, ਉਧਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਵੱਲੋਂ ਦਿੱਤੇ ਗਏ ਅਸਤੀਫੇ ਤੋਂ ਬਾਅਦ ਪੰਜਾਬ ਦੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਆਖਿਆ ਕਿ ਅਕਾਲੀ ਦਲ ਦੇ ਵਿੱਚ ਲੜਾਈ ਚੱਲ ਰਹੀ ਹੈ, ਕਿਉਂਕਿ ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਹੈ ਤੇ ਇੱਕ ਪਾਸੇ ਬਾਦਲ ਪਰਿਵਾਰ। ਨਾਲ ਹੀ ਉਹਨਾਂ ਆਖਿਆ ਕਿ ਬਾਦਲ ਪਰਿਵਾਰ ਧੱਕੇ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਕਬਜ਼ਾ ਕਰਨਾ ਚਾਹੁੰਦਾ ਹੈ ਤੇ ਹਰਜਿੰਦਰ ਸਿੰਘ ਧਾਮੀ ਦਾ ਅਸਤੀਫਾ ਦੇਣਾ ਇਸ ਗੱਲ ਦੀ ਗਵਾਹੀ ਭਰਦਾ ਹੈ ਕਿ ਬਾਦਲ ਪਰਿਵਾਰ ਵੱਲੋਂ ਧਾਮੀ ਨੂੰ ਵੀ ਤੰਗ ਪਰੇਸ਼ਾਨ ਕੀਤਾ ਜਾਣ ਲੱਗ ਪਿਆ, ਜਿਸ ਤੋਂ ਮਜਬੂਰ ਹੋ ਕੇ ਹਰਜਿੰਦਰ ਸਿੰਘ ਧਾਮੀ ਵੱਲੋਂ ਹੁਣ ਅਸਤੀਫਾ ਦੇ ਦਿੱਤਾ ਗਿਆ।
ਮਤਲਬ ਮੈਂ ਤਾਂ ਮਤਲਬ ਜੇ ਮੋਟੇ ਤੌਰ ਤੇ ਕਹਿਣਾ ਹੋਵੇ ਤਾਂ ਇਹ ਹੈ ਕਿ ਮਤਲਬ ਅਕਾਲੀ ਦਲ ਦੇ ਅੰਦਰ ਇੱਕ ਲੜਾਈ ਚੱਲ ਰਹੀ ਹੈ। ਅਕਾਲੀ ਦਲ ਇੱਕ ਪਾਸੇ ਹੈ, ਇੱਕ ਪਾਸੇ ਬਾਦਲ ਪਰਿਵਾਰ ਹੈ। ਬਾਦਲ ਪਰਿਵਾਰ ਲੋਕਾਂ ਦੇ ਮਨਾਂ 'ਚੋਂ ਵੀ ਲੱਥ ਚੁੱਕਾ ਤੇ ਪਾਰਟੀ ਦੇ ਮਨਾਂ 'ਚੋਂ ਵੀ ਲੱਥ ਚੁੱਕਾ, ਔਰ ਉਹ ਧੱਕੇ ਨਾਲ ਅਕਾਲੀ ਦਲ ਤੇ ਕਬਜ਼ਾ ਕਰਨਾ ਚਾਹੁੰਦੇ ਆ। ਉਹ ਜਿਹੜਾ ਕਬਜ਼ਾ ਕਰਨਾ ਚਾਹੁੰਦੇ ਆ, ਉਹੀ ਇੱਕ ਲੜਾਈ ਚੱਲ ਰਹੀ ਪੰਜਾਬ ਦੇ ਵਿੱਚ। ਉਹ ਥੋੜ੍ਹੇ ਜਿਹੇ ਰਹਿ ਗਏ, ਹੁਣ ਬਾਕੀ ਵੀ ਛੱਡ ਜਾਣਗੇ। ਔਰ ਮੇਰਾ ਖਿਆਲ ਹੈ ਜਿਹੜੇ ਧਾਮੀ ਸਾਹਿਬ ਗਏ, ਉਹ ਵੀ ਇਸੇ ਕਰਕੇ ਗਏ ਆ, ਕਿਉਂਕਿ ਉਹ ਧਾਮੀ ਸਾਹਿਬ ਚੰਗੇ ਬੰਦੇ ਸੀਗੇ। ਔਰ ਇੰਨਾ ਪ੍ਰੈਸ਼ਰ ਜਿਹੜਾ ਕਿ ਝੂਠ ਦੀ ਪੋਲਿਟਿਕਸ ਜਿਹੜੀ ਹੈ, ਕਿਉਂਕਿ ਅਕਾਲੀ ਦਲ ਤੇ ਕਬਜ਼ਾ ਵੀ ਉਸ ਪਰਿਵਾਰ ਦਾ, ਐਸਜੀਪੀਸੀ ਦੇ ਤੇ ਕਬਜ਼ਾ ਵੀ ਉਸ ਪਰਿਵਾਰ ਦਾ। ਔਰ ਸਰ ਉਹਨਾਂ ਨੇ ਜਿਹੜੀਆਂ ਧਾਰਮਿਕ ਮਰਿਆਦਾ ਸੀਗੀਆਂ ਸਾਰੀਆਂ ਹੀ, ਉਹ ਸਿੱਖ ਧਰਮ ਦੀਆਂ ਧਾਰਮਿਕ ਮਰਿਆਦਾ ਜਿਹੜੀਆਂ ਸਾਰੀਆਂ ਖਤਮ ਕਰਤੀਆਂ। ਅਕਾਲ ਤਖਤ ਦੇ ਜਥੇਦਾਰ ਨੂੰ ਗਲਤ ਜਿਹੜਾ ਉਹਨਾਂ ਕੋਲ ਗਲਤ ਕੰਮ ਕਰਾਉਣਾ, ਐਸਜੀਪੀਸੀ ਕੋਲ ਕਰਾਉਣਾ, ਉਹਦੀ ਬਦੌਲਤ ਹੀ ਅੱਜ ਧਾਮੀ ਸਾਹਿਬ ਛੱਡ ਗਏ।
ਅੱਗੇ ਵਧਦੇ ਹਾਂ ਤੇ ਉਧਰ ਅਮਰੀਕਾ ਤੋਂ ਡਿਪੋਰਟ ਹੋਏ ਭਾਰਤੀਆਂ ਦੇ ਵਿੱਚ ਪਟਿਆਲਾ ਦੇ ਨਾਲ ਲੱਗਦੇ ਪਿੰਡ ਕਪੂਰੀਆਂ ਦਾ ਨੌਜਵਾਨ ਅਵਿਨੋਦ ਸਿੰਘ ਵੀ ਸ਼ਾਮਲ ਸੀ, ਜੋ ਕਿ ਚੰਗੇ ਭਵਿੱਖ ਦੇ ਲਈ 45 ਲੱਖ ਰੁਪਏ ਲਾ ਕੇ ਅਮਰੀਕਾ ਗਿਆ, ਪਰੰਤੂ ਹੁਣ ਡਿਪੋਰਟ ਹੋਣ ਤੋਂ ਬਾਅਦ ਉਸਦੇ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ, ਕਿਉਂਕਿ 45 ਲੱਖ ਰੁਪਏ ਲਾ ਕੇ ਇਹ ਨੌਜਵਾਨ ਅਮਰੀਕਾ ਪਹੁੰਚਿਆ ਸੀ, ਜਿਸ ਦੇ ਹੁਣ ਸੁਪਨੇ ਨੇ ਜਿਹੜੇ ਚਕਨਾਚੂਰ ਹੋ ਚੁੱਕੇ ਨੇ। ਸੋ ਪੀੜਤ ਪਰਿਵਾਰਕ ਮੈਂਬਰ ਹੁਣ ਪੰਜਾਬ ਸਰਕਾਰ ਦੇ ਕੋਲੋਂ ਮਦਦ ਦੀ ਗੁਹਾਰ ਲਗਾ ਰਹੇ ਨੇ। ਸੋ ਇਸ ਮੌਕੇ ਦਾ unmute ਦੀ ਟੀਮ ਪੀੜਤ ਪਰਿਵਾਰ ਦੇ ਘਰ ਪਹੁੰਚੀ, ਜਿੱਥੇ ਡਿਪੋਰਟ ਹੋਏ ਨੌਜਵਾਨ ਦੇ ਨਾਲ ਗੱਲਬਾਤ ਕੀਤੀ। ਨਾਲ ਹੀ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਆਪਣੇ ਘਰ ਦੇ ਹਾਲਾਤਾਂ ਬਾਰੇ ਵੀ ਚਾਨਣਾ ਪਾਇਆ।
ਹਰ ਕਿਸੇ ਦਾ ਸੁਪਨਾ ਹੁੰਦਾ ਹੈ ਕਿ ਆਪਣੇ ਮਾਂ-ਬਾਪ ਦਾ ਨਾਮ ਰੋਸ਼ਨ ਕਰਨਾ ਅਤੇ ਚੰਗਾ ਭਵਿੱਖ ਬਣਾਉਣਾ। ਇਹੀ ਚੰਗੇ ਭਵਿੱਖ ਦੇ ਚੱਕਰ ਦੇ ਵਿੱਚ ਨੌਜਵਾਨ ਬਾਹਰ ਚਲੇ ਜਾਂਦੇ ਨੇ ਅਤੇ ਅੱਜ ਅਸੀਂ ਮੌਜੂਦ ਹਾਂ ਪਿੰਡ ਕਪੂਰੀ ਦੇ ਵਿੱਚ, ਜਿੱਥੇ ਇੱਕ ਨੌਜਵਾਨ ਦੇ ਘਰ ਦੇ ਇਸ ਦੁੱਖ ਨਾਲ ਜੂਝ ਰਹੇ ਨੇ ਕਿ ਬੱਚੇ ਬਾਹਰ ਚਲਿਆ ਗਿਆ, ਪਰ ਬਾਹਰ ਤਾਂ ਚਲਾ ਗਿਆ, ਉੱਥੋਂ ਉਹ ਡਿਪੋਰਟ ਹੋ ਕੇ ਆ ਰਿਹਾ। ਉੱਥੇ ਪਰਿਵਾਰ ਮੈਂਬਰਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਤੁਹਾਡੇ ਬੇਟੇ ਦਾ ਕੀ ਨਾਮ ਸੀ?
ਅਵਨੋਤ ਸਿੰਘ ਜੀ।
ਕਿੰਨਾ ਟਾਈਮ ਹੋ ਗਿਆ ਉਹਨੂੰ ਬਾਹਰ ਗਏ ਨੂੰ?
ਬਾਹਰ ਗਿਆ ਨੂੰ ਹੋ ਗਏ ਜੀ 7 ਮਹੀਨੇ 8।
ਅਤੇ ਤੁਹਾਨੂੰ ਕਦੋਂ ਪਤਾ ਲੱਗਿਆ ਕਿ ਡਿਪੋਰਟ ਹੋ ਰਿਹਾ?
ਪਤਾ ਹਾਲੇ ਕੱਲ੍ਹ ਪਰਸੋਂ ਹੀ ਲੱਗਿਆ ਜੀ।
ਅਤੇ ਡੋਂਕੀ ਰਾਹੀਂ ਗਿਆ ਸੀ ਜੀ?
ਹਾਂਜੀ, ਉਹ ਤਾਂ ਡੋਂਕੀ ਰਾਹੀਂ ਗਿਆ ਜੀ। ਪਹਿਲਾਂ ਤਾਂ ਪੈਸੇ ਤਾਂ ਸਾਡੇ ਕੋਲੋਂ ਉੱਪਰ ਦੇ ਲਏ ਜੀ, ਡਾਇਰੈਕਟ ਫਲਾਈਟ ਦੇ ਜੀ, ਭੇਜਿਆ ਡੋਂਕੀ ਰਾਹੀਂ ਹੈ ਜੀ।
ਅਤੇ ਤੁਹਾਨੂੰ ਏਜੰਟ ਨੇ ਕੀ ਕਿਹਾ ਸੀ ਕਿ ਇਹ ਡਾਇਰੈਕਟ ਜਾਊਗਾ ਜਾਂ ਡੋਂਕੀ ਰਾਹੀਂ ਜਾਊਗਾ?
ਡਾਇਰੈਕਟ ਕਿਹਾ ਜੀ। ਪੈਸੇ 45 ਲੱਖ ਰੁਪਏ ਲਏ ਜੀ ਅੜ ਕੇ ਅਤੇ ਉੱਪਰ ਦੀ ਫਲਾਈਟ ਕਰਾਂਗੇ ਜੀ ਅਸੀਂ, ਅਤੇ ਭੇਜਿਆ ਡੋਂਕੀ ਰਾਹੀਂ ਹੈ ਜੀ।
ਅਤੇ ਜਦੋਂ ਡੋਂਕੀ ਰਾਹੀਂ ਭੇਜਦੇ ਆ, ਬਹੁਤ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਜੀ।
ਦਿੱਕਤਾਂ ਤਾਂ ਬਹੁਤ ਆਈ ਜੀ। ਪਹਿਲਾਂ ਦੱਸਿਆ ਨਹੀਂ ਮੁੰਡੇ ਨੇ, ਹੁਣ ਦੱਸਣ ਲੱਗਿਆ ਜੀ ਫੋਨ ਕਰਕੇ। ਬੜੀ ਮੁਸ਼ਕਲਾਂ ਆਈ ਜੀ, ਭੁੱਖਮ ਪਾਣੇ, ਜੰਗਲਾਂ ਦੇ ਵਿੱਚ ਬਹੁਤ ਮੁਸੀਬਤਾਂ ਆਈ ਜੀ ਉਹਨਾਂ ਨੂੰ।
ਤੁਹਾਡੇ ਕੋਲ ਕੋਈ ਜ਼ਮੀਨ ਜਮੂਨ ਵੀ ਹੈ ਕਿ ਜ਼ਮੀਨ ਕਰਕੇ ਵੇਚੀ ਸੀ ਜਾਂ ਫਿਰ ਕਿਵੇਂ ਭੇਜਿਆ ਤੁਸੀਂ ਨੌਜਵਾਨਾਂ ਨੂੰ?
ਜ਼ਮੀਨ ਕੋਈ ਨਹੀਂ ਹੈ ਜੀ ਸਾਡੇ ਕੋਲ, ਅਸੀਂ ਤਾਂ ਕਰਜ਼ਾ ਚੁੱਕਿਆ ਜੀ, ਸਾਰੇ ਵਿਆਜ 'ਤੇ ਪੈਸੇ ਆ ਅਤੇ ਘਰ ਵੀ ਗਿਰਵੀ ਰੱਖਿਆ ਜੀ। ਗਹਿਣਾ ਗੱਟਾ ਸੀਗਾ ਜਿਹੜਾ ਸਾਰਾ ਵੇਚਤਾ ਜੀ ਅਸੀਂ ਤਾਂ।
ਅਤੇ ਕੰਮ ਕਾਰ ਕੀ ਕਰਦੇ ਹੋ?
ਕੰਮ ਕਾਰ ਦਿਹਾੜੀ ਜੀ ਕਰਦੇ ਜੀ, ਮਜ਼ਦੂਰੀ ਦਿਹਾੜੀ ਕਰ ਰਹੇ ਜੀ।
ਮਤਲਬ ਬਹੁਤ ਵੱਡੀ ਠੇਸ ਪਹੁੰਚੀ ਹੈ ਕਿ ਤੁਹਾਡੇ ਨਾਲ ਧੋਖਾ ਵੀ ਹੋਇਆ ਇੱਕ ਤਰੀਕੇ ਨਾਲ ਹੈ।
ਧੋਖਾ ਜੀ, ਬਹੁਤ ਬੜਾ ਧੋਖਾ ਹੋਇਆ ਜੀ, ਬਹੁਤ ਅਸੀਂ ਦੱਸ ਨਹੀਂ ਸਕਦੇ, ਬਸ ਬੜਾ ਮੁਸ਼ਕਿਲ ਹੈ ਜੀ।
ਮਤਲਬ ਜਦੋਂ ਉਹਨਾਂ ਨੇ ਜਿਹੜੇ ਏਜੰਟ ਸੀ ਉਹਨੇ ਕਿਹਾ ਡੋਂਕੀ ਰਾਹੀਂ ਜਾ ਰਿਹਾ, ਤੁਹਾਨੂੰ ਪਤਾ ਸੀ ਕਿ ਜਾਨ ਦਾ ਵੀ ਖਤਰਾ ਹੋ ਸਕਦਾ ਮੁੰਡੇ ਦੀ ਨੂੰ?
ਸਾਨੂੰ ਇਹ ਪਹਿਲਾਂ ਕੋਈ ਨਹੀਂ ਦੱਸਿਆ ਹੈਗਾ ਜੀ ਡੋਂਕੀ ਰਾਹੀਂ ਜਾ ਰਿਹਾ ਜੀ। ਅੱਧ ਵਿਚਾਲੇ ਜਾ ਕੇ ਜਦ ਉਹਨਾਂ ਨੇ ਧੱਕੇ ਨਾਲ ਲੈ ਗਏ ਜੀ ਉਹਨਾਂ ਨੂੰ, ਅਸੀਂ ਕੀ ਕਰ ਸਕਦੇ ਸੀ ਉੱਥੇ ਜਾ ਕੇ ਜੀ। ਪੈਸੇ ਮੰਗਾਈਏ, ਸਾਡੇ ਕੋਲੋਂ ਪੈਸੇ ਸਾਰੇ ਲੈ ਲਏ ਜੀ, ਬਾਅਦ 'ਚ ਉਹਨੂੰ ਮੁਸ਼ਕਿਲਾਂ 'ਚ ਪਾ ਕੇ ਡੋਂਕੀ ਰਾਹੀਂ ਭੇਜਿਆ ਗਿਆ ਜੀ।
ਕੋਈ ਵੀਡੀਓ ਵੀ ਹੋਊਗੀ ਤੁਹਾਡੇ ਕੋਲ ਜਿਹੜੀ ਜਿਸ 'ਚ ਪਤਾ ਲੱਗੇ ਕਿ ਉਹ ਕਿਵੇਂ ਜਾ ਰਹੇ ਨੇ ਰਸਤੇ?
ਹਾਂਜੀ, ਵੀਡੀਓ ਹੈਗੀ ਹੈ ਜੀ, ਭੇਜੀ ਹੈ ਮੁੰਡੇ ਨੇ।
ਅਤੇ ਮਤਲਬ ਕਰਜ਼ਾ ਬਹੁਤ ਚੜ੍ਹ ਗਿਆ।
ਕਰਜ਼ਾ ਬਹੁਤ ਹੈ ਜੀ, ਬਾਲੋਂ ਬਾਲ ਡੁੱਬਿਆ ਪਿਆ ਜੀ ਕਰਜ਼ੇ 'ਚ, ਮੈਂ ਮੁਸੀਬਤਾਂ 'ਚ ਬਹੁਤ ਹੈ ਜੀ। ਕਰਜ਼ਾ ਲਾਣੇ ਦਾ ਬਸ ਕੋਈ ਰਾਹ ਨਹੀਂ ਹੈਗਾ ਜੀ।
ਕਿੰਨੇ ਪੈਸੇ ਲਾ ਕੇ ਭੇਜੇ ਤੁਸੀਂ?
ਪੈਸੇ 45 ਲੱਖ ਰੁਪਇਆ ਲਾ ਤਾ ਜੀ।
ਅਤੇ ਹੁਣ ਤੁਸੀਂ ਸਰਕਾਰ ਤੋਂ ਕੀ ਗੁਹਾਰ ਕਰ ਰਹੇ ਹੋ?
ਸਰਕਾਰ ਤੋਂ ਇਹੀ ਮੰਗ ਹੈ ਜੀ, ਬੇਨਤੀ ਹੈ ਜੀ ਕਿ ਸਾਡੇ ਮੁੰਡੇ ਨੂੰ ਕੋਈ ਕੰਮਕਾਰ, ਛੋਟੀ ਮੋਟੀ ਨੌਕਰੀ ਦਿੱਤੀ ਜਾਵੇ ਜੀ। ਇਹੀ ਮੰਗ ਹੈ ਜੀ।
ਤੁਹਾਨੂੰ ਕੀ ਲੱਗਦਾ, ਮਤਲਬ ਜਿਹੜੇ ਨੌਜਵਾਨ ਅੱਜ ਕੱਲ੍ਹ ਦੀ ਪੀੜ੍ਹੀ ਬਾਹਰ ਵੱਲ ਨੂੰ ਹੋ ਰਹੀ ਹੈ, ਕੀ ਕਾਰਨ ਨੇ ਉਹਨਾਂ ਦੇ?
ਕਾਰਨ ਇਹਨਾਂ ਦੇ ਕੰਮ ਨਹੀਂ ਹੈਗੇ ਜੀ, ਨੌਕਰੀ ਨਹੀਂ ਮਿਲ ਰਹੀ, ਤਾਂ ਹੀ ਬਾਹਰ ਨੂੰ ਜਾ ਰਹੇ ਜੀ।
ਅਤੇ ਤੁਸੀਂ ਜਿਵੇਂ ਸੁਣਿਆ ਕਿ ਇੱਕ ਪਿਤਾ ਦੀ ਗੁਹਾਰ ਕਿਵੇਂ ਉਹ ਟੁੱਟੇ ਪਏ ਨੇ ਕਿ ਨੌਜਵਾਨ 'ਤੇ ਪੈਸਾ ਵੀ ਲੱਗ ਗਿਆ, ਉਹਨੂੰ ਧੱਕੇ ਨਾਲ ਗਲਤ ਤਰੀਕੇ ਨਾਲ 2 ਨੰਬਰ ਨਾਲ ਬਾਹਰ ਭੇਜਤਾ ਮਿਸਗਾਈਡ ਕਰਕੇ, ਅਤੇ ਹੁਣ ਅਮਰੀਕਾ ਤੋਂ ਡਿਪੋਰਟ ਆ ਰਿਹਾ। ਬੇਹੱਦ ਹੀ ਘਰ ਦੇ ਵਿੱਚ ਸ਼ੋਕ ਦੀ ਲਹਿਰ ਹੈ, ਦੁਖੀ ਨੇ ਘਰ ਦੇ, ਬੇਹੱਦ ਹੀ ਪਰੇਸ਼ਾਨੀ ਹੈ ਕਿਉਂਕਿ ਕਰਜ਼ਾ ਲੈ ਕੇ ਨੌਜਵਾਨ ਬਾਹਰ ਗਿਆ ਸੀ ਅਤੇ ਉਹ ਪੈਸੇ ਵੀ ਚਲੇ ਗਏ ਅਤੇ ਜਿਹੜਾ ਆਈਲੈਟ ਸੈਂਟਰ ਵਾਲਾ ਸੀ ਉਹਨੇ ਵੀ ਧੋਖਾਧੜੀ ਕਰੀ। ਪਟਿਆਲਾ ਤੋਂ ਅਨਮਿਊਟ ਦੇ ਨਾਲ ਹਿਮਾਂਸ਼ੂ ਮੜਕਨ ਦੀ।
ਅੱਗੇ ਵਧਦੇ ਹਾਂ, ਉਧਰ ਮਾਛੀਵਾੜਾ ਸਾਹਿਬ ਦੇ ਨੇੜਲੇ ਪਿੰਡ ਸ਼ੇਰੀਆਂ ਦੇ ਵਾਸੀ ਨੌਜਵਾਨ ਪ੍ਰਿੰਸਪਾਲ ਸਿੰਘ ਦੀ ਸ਼ਿਕਾਇਤ ਦੇ ਉੱਤੇ ਪਤਨੀ ਜਤਿੰਦਰ ਕੌਰ, ਸਹੁਰਾ ਜਰਨੈਲ ਸਿੰਘ ਅਤੇ ਸੱਸ ਬਲਵਿੰਦਰ ਕੌਰ ਵਾਸੀ ਨਵਾਂ ਸ਼ਹਿਰ ਦੇ ਖਿਲਾਫ ਵਿਦੇਸ਼ ਨਾ ਲੈ ਕੇ ਜਾਣ ਦੇ ਕਥਿਤ ਦੋਸ਼ ਹੇਠ 31 ਲੱਖ ਰੁਪਏ ਦੀ ਧੋਖਾਧੜੀ ਕਰਨ ਦੇ ਲਈ ਨਾਮਜ਼ਦ ਕੀਤਾ ਗਿਆ ਸੀ। ਪਰ ਕੈਨੇਡਾ ਤੋਂ ਪਤਨੀ ਜਤਿੰਦਰ ਕੌਰ ਨੇ ਵੀ ਮੀਡੀਆ ਦੇ ਵਿੱਚ ਆਪਣਾ ਪੱਖ ਪੇਸ਼ ਕਰਨ ਦੇ ਲਈ ਵੱਡੇ ਖੁਲਾਸੇ ਕਰ ਦਿੱਤੇ ਨੇ। ਸੋ ਕੈਨੇਡਾ ਬਰੈਂਪਟਨ ਸ਼ਹਿਰ ਦੀ ਵਾਸੀ ਜਤਿੰਦਰ ਕੌਰ ਨੇ ਆਖਿਆ ਕਿ ਉਸ ਦੇ ਖਿਲਾਫ ਜੋ ਧੋਖਾਧੜੀ ਦਾ ਮਾਮਲਾ ਦਰਜ ਕੀਤਾ ਗਿਆ ਹੈ, ਉਹ ਬਿਲਕੁਲ ਝੂਠਾ ਹੈ। ਨਾਲ ਹੀ ਉਹਨਾਂ ਨੇ ਦੱਸਿਆ ਕਿ ਪ੍ਰਿੰਸਪਾਲ ਸਿੰਘ ਦੇ ਨਾਲ ਵਿਆਹ ਤੋਂ ਬਾਅਦ ਉਹ 2020 ਦੇ ਵਿੱਚ ਕੈਨੇਡਾ ਆ ਗਈ ਸੀ, ਜਿੱਥੇ ਆ ਕੇ ਉਹ ਆਪਣੇ ਦਿਓਰ ਦੇ ਨਾਲ ਰਹਿਣ ਲੱਗ ਪਈ। ਨਾਲ ਹੀ ਉਸਨੇ ਦੱਸਿਆ ਕਿ ਉਸਦੇ ਦਿਓਰ ਦਾ ਵਿਵਹਾਰ ਉਸਦੇ ਨਾਲ ਬਿਲਕੁਲ ਵਧੀਆ ਨਹੀਂ ਸੀ, ਜਿਸ ਕਾਰਨ ਉਹ ਅਲੱਗ ਰਹਿਣ ਲੱਗ ਪਈ ਸੀ। ਸੋ ਨਾਲ ਹੀ ਜਤਿੰਦਰ ਕੌਰ ਨੇ ਦੱਸਿਆ ਕਿ ਸਹੁਰਾ ਪਰਿਵਾਰ ਉਸਦੇ ਉੱਤੇ ਦਬਾਅ ਪਾ ਰਿਹਾ ਸੀ ਕਿ ਉਹ ਕੈਨੇਡਾ ਦੇ ਵਿੱਚ ਉਸਦੇ ਦਿਓਰ ਦੇ ਨਾਲ ਹੀ ਰਹੇ, ਜਿਸ ਕਾਰਨ ਉਸਦਾ ਸਹੁਰਾ ਪਰਿਵਾਰ ਦੇ ਨਾਲ ਗਿਲੇ ਸ਼ਿਕਵੇ ਸ਼ੁਰੂ ਹੋ ਗਏ। ਸੋ ਜਤਿੰਦਰ ਕੌਰ ਨੇ ਇਹ ਵੀ ਆਖਿਆ ਕਿ ਉਸਨੇ ਆਪਣੇ ਪਤੀ ਤੇ ਸਹੁਰੇ ਪਰਿਵਾਰ ਦੇ ਖਾਤਿਆਂ ਦੇ ਵਿੱਚ 18 ਲੱਖ ਰੁਪਏ ਵੀ ਕੈਨੇਡਾ ਤੋਂ ਭੇਜੇ ਸਨ ਅਤੇ ਜੇਕਰ ਉਸਨੇ ਠੱਗੀ ਮਾਰਨੀ ਹੁੰਦੀ ਤਾਂ ਉਹ ਇਹ ਪੈਸੇ ਉਹਨਾਂ ਦੇ ਖਾਤਿਆਂ ਦੇ ਵਿੱਚ ਕਿਉਂ ਭੇਜਦੀ। ਸੋ ਇਸ ਮੌਕੇ ਕੈਨੇਡਾ ਤੋਂ ਇੱਕ ਵੀਡੀਓ ਜਾਰੀ ਕਰਦਿਆਂ ਪੀੜਤ ਜਤਿੰਦਰ ਕੌਰ ਨੇ ਕੀ ਕੁਝ ਆਖਿਆ, ਆਓ ਸੁਣਦੇ ਹਾਂ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜਤਿੰਦਰ ਕੌਰ ਆ। ਮੈਂ ਜ਼ਿਲ੍ਹਾ ਨਵਾਂਸ਼ਹਿਰ ਦੀ ਰਹਿਣ ਵਾਲੀ ਹਾਂ ਅਤੇ ਮੇਰੀ ਮੈਰਿਜ ਮਾਛੀਵਾੜਾ ਸਾਹਿਬ ਦੇ ਲਾਗੇ ਲੱਗਦੇ ਪਿੰਡ ਸ਼ੇਰੀਆਂ ਹੋਈ ਸੀ। ਮੇਰੇ ਹਸਬੈਂਡ ਦਾ ਨਾਮ ਪ੍ਰਿੰਸਪਾਲ ਸਿੰਘ ਹੈ। ਮੇਰੇ ਹਸਬੈਂਡ ਨੇ ਕੁਝ ਦਿਨ ਪਹਿਲਾਂ ਮੇਰੇ ਅਗੇਂਸਟ ਝੂਠਾ ਕੇਸ ਫਾਈਲ ਕੀਤਾ ਹੈ ਕਿ ਮੈਂ ਉਹਨਾਂ ਨਾਲ ਧੋਖਾਧੜੀ ਕੀਤੀ ਹੈ, ਜੋ ਕਿ ਬਿਲਕੁਲ ਝੂਠ ਆ, ਐਵੇਂ ਦਾ ਕੁਝ ਨਹੀਂ ਹੋਇਆ। ਮੈਂ 2020 ਦੇ ਵਿੱਚ ਕੈਨੇਡਾ ਆ ਗਈ ਸੀ ਅਤੇ ਮੈਂ ਆਪਣੇ ਦਿਓਰ ਦੇ ਨਾਲ ਰਹਿੰਦੀ ਸੀ। ਅਸੀਂ 6-7 ਮਹੀਨੇ ਮੈਂ ਅਤੇ ਦਿਓਰ ਇਕੱਠੇ ਰਹੇ ਹਾਂ। ਉਸ ਦੌਰਾਨ ਮੇਰੇ ਦਿਓਰ ਦਾ ਮੇਰੇ ਨਾਲ ਸੁਭਾਅ ਵਧੀਆ ਨਹੀਂ ਸੀ, ਜਿਸ ਕਰਕੇ ਮੈਂ ਉਹਦੇ ਨਾਲ ਅੱਡ ਹੋ ਗਈ। ਜਿਸ ਦਿਨ ਤੋਂ ਮੈਂ ਆਪਣੇ ਦਿਓਰ ਨਾਲ ਅੱਡ ਹੋਈ ਹਾਂ, ਉਸ ਤੋਂ ਬਾਅਦ ਮੇਰੇ ਸਹੁਰਿਆਂ ਦੇ ਮੇਰੇ ਪ੍ਰਤੀ ਬਿਹੇਵੀਅਰ ਚੇਂਜ ਹੋ ਗਿਆ। ਉਹ ਮੈਨੂੰ ਜ਼ਬਰਦਸਤੀ ਕਹਿੰਦੇ ਸੀਗੇ ਕਿ ਤੂੰ ਆਪਣੇ ਦਿਓਰ ਨਾਲ ਰਹਿ, ਅਤੇ ਮੈਂ ਉਹਨਾਂ ਨੂੰ ਕਿਹਾ ਸੀ ਕਿ ਮੈਂ ਉਹਦੇ ਨਾਲ ਨਹੀਂ ਰਹਿ ਸਕਦੀ ਹੈਗੀ। ਉਸ ਦਿਨ ਤੋਂ ਹੀ ਸਾਡੇ ਵਿੱਚ ਮਨ ਮੁਟਾਵ ਸ਼ੁਰੂ ਹੋ ਗਏ। ਪਰ ਫਿਰ ਮੈਂ ਉਹਨਾਂ ਨੂੰ ਕਿਹਾ ਸੀ ਕਿ ਜਦੋਂ ਮੇਰੇ ਹਸਬੈਂਡ ਆ ਜਾਊਗੇ, ਇੱਥੇ ਕੈਨੇਡਾ ਆ ਜਾਊਗੇ, ਜੇ ਉਹ ਜਾਣਗੇ ਤਾਂ ਫਿਰ ਅਸੀਂ ਤਿੰਨੋਂ ਇਕੱਠੇ ਰਹਿ ਲਾਂਗੇ, ਪਰ ਮੈਂ ਇਕੱਲੀ ਨਹੀਂ ਰਹਿ ਸਕਦੀ। ਇਹ ਮੈਂ ਆਪਣੇ ਅਤੇ ਫਿਰ ਮੈਂ ਪੜ੍ਹਾਈ, ਜਦੋਂ ਮੈਂ ਆਪਣੀ ਪੜ੍ਹਾਈ 'ਤੇ ਸੀਗੀ, ਮੈਂ ਆਪਣੇ ਹਸਬੈਂਡ ਨੂੰ ਸਾਰੇ ਡਾਕੂਮੈਂਟ ਭੇਜੇ, ਜੋ ਵੀ ਵੀਜ਼ਾ ਫਾਈਲ ਲਈ ਚਾਹੀਦੇ ਸੀਗੇ, ਅਤੇ ਮੈਂ ਉਹਨਾਂ ਨੂੰ ਸਾਰੇ ਵੀਜ਼ਾ, ਸਪਾਊਸ ਵੀਜ਼ਾ ਲਗਾ ਲਈ ਸਾਰੇ ਡਾਕੂਮੈਂਟ ਭੇਜਤੇ ਅਤੇ ਇੱਕ ਸਾਲ ਉਹਨਾਂ ਦੀ ਫਾਈਲ ਪੂਲ ਦੇ ਵਿੱਚ ਪਈ ਰਹੀ, ਕੋਈ ਵੀ ਰਿਜ਼ਲਟ ਨਹੀਂ ਆਇਆ। ਇੱਕ ਸਾਲ ਪੈਂਡਿੰਗ 'ਚ ਉਹਨਾਂ ਦੀ ਫਾਈਲ ਲੱਗੀ ਰਹੀ। ਅਤੇ ਉਸ ਤੋਂ ਬਾਅਦ ਜਦੋਂ ਇੱਕ ਸਾਲ ਬਾਅਦ ਜਦੋਂ ਮੈਂ ਵਰਕ ਪਰਮਿਟ ਅਪਲਾਈ ਕਰਨ ਲੱਗੀ, ਮੈਨੂੰ ਉਸ ਦੌਰਾਨ ਪਤਾ ਲੱਗਾ ਕਿ ਮੇਰੀ ਜਿਹੜਾ ਜਦੋਂ ਮੈਂ ਇੰਡੀਆ ਤੋਂ ਫਾਈਲ ਲਗਾ ਕੇ ਆਈ ਸੀ ਤਾਂ ਏਜੰਟ ਨੇ ਮੇਰਾ ਸਟੇਟਸ ਸਿੰਗਲ ਰੱਖਿਆ ਸੀਗਾ। ਅਤੇ ਮੈਂ ਆਪਣੇ ਜਦੋਂ ਹਸਬੈਂਡ ਨੂੰ ਕਾਲ ਕੀਤੀ ਤਾਂ ਮੇਰੇ ਹਸਬੈਂਡ ਕਹਿੰਦੇ ਕਿ ਉਹਨਾਂ ਨੂੰ ਆਲਰੇਡੀ ਇਹ ਚੀਜ਼ ਦਾ ਪਤਾ ਕਿ ਉਹਨਾਂ ਦਾ ਜਿਹੜਾ ਸਟੇਟਸ ਆ ਸਿੰਗਲ ਆ, ਪਰ ਉਹਨਾਂ ਨੇ ਮੇਰੇ ਨਾਲ ਇਹ ਗੱਲ ਨਹੀਂ ਸ਼ੇਅਰ ਕੀਤੀ, ਮੈਨੂੰ ਇਹ ਨਹੀਂ ਦੱਸਿਆ। ਮੈਂ ਇਸ ਬਾਰੇ ਬਿਲਕੁਲ ਅਵੇਅਰ ਨਹੀਂ ਸੀਗੀ।
ਕਿਉਂਕਿ ਜੇ ਮੈਂ ਅਵੇਅਰ ਹੁੰਦੀ ਤਾਂ ਸ਼ਾਇਦ ਮੈਂ ਉਹਨਾਂ ਨੂੰ ਪੇਪਰ ਨਾ ਭੇਜਦੀ, ਮੈਨੂੰ ਇਹਨਾਂ ਚੀਜ਼ਾਂ ਦਾ ਪਤਾ ਨਹੀਂ ਸੀਗਾ। ਫਿਰ ਉਸ ਦੌਰਾਨ ਫਿਰ ਉਹਨਾਂ ਨੇ ਆਪਣੇ ਏਜੰਟ ਨੂੰ ਕਾਲ ਕੀਤੀ ਤੇ ਉਹਨਾਂ ਨੇ ਜਿਨ੍ਹਾਂ ਤੋਂ ਉਹਨਾਂ ਨੇ ਫਾਈਲ ਲਵਾਈ ਸੀ ਸਮਰਾਲੇ ਵਾਲਿਆਂ ਤੋਂ, ਫਿਰ ਉਹਨਾਂ ਨੇ ਮੇਰੇ ਹਸਬੈਂਡ ਦੀ ਫਾਈਲ ਵਿਡਰੋ ਕਰਾਤੀ। ਉਹ ਕਹਿੰਦੇ ਕਿ ਤੁਹਾਡੀ ਮਿਸ ਰਿਪਰੈਜ਼ੈਂਟੇਸ਼ਨ ਹੋ ਜਾਣੀ ਆ। ਤੇ ਉਸ ਤੋਂ ਬਾਅਦ ਅਸੀਂ ਕਾਫੀ ਪੁੱਛਿਆ ਤੇ ਸਾਡਾ ਇਹ ਫੈਸਲਾ ਹੋਇਆ ਸੀਗਾ ਕਿ ਅਸੀਂ ਕੋਰਟ ਮੈਰਿਜ ਕਰਾ ਲੈਂਦੇ ਹਾਂ ਦੁਬਾਰਾ, ਪਰ ਮੇਰੇ ਜਿਹੜੇ ਇਨ-ਲਾਜ਼ ਆ ਉਹ ਇਸ ਚੀਜ਼ ਨੂੰ ਐਗਰੀ ਨਹੀਂ ਕੀਤਾ। ਉਹਨਾਂ ਨੇ ਕਿਹਾ ਕਿ ਕੋਰਟ ਮੈਰਿਜ ਦੁਬਾਰਾ ਨਹੀਂ ਹੋ ਸਕਦੀ। ਪਰ ਉਹ ਮੈਨੂੰ ਫਿਰ ਉਹ ਮੈਨੂੰ ਇਹ ਕਹਿ ਰਹੇ ਸੀ ਕਿ ਜਿਵੇਂ ਮੇਰਾ ਇੱਥੇ ਦਿਓਰ ਕਹਿੰਦਾ ਆ ਕਿ ਉਵੇਂ ਕਰਾਂ, ਪਰ ਮੇਰੇ ਦਿਓਰ ਨਾਲ ਨਹੀਂ ਬਣਦੀ ਸੀਗੀ ਇੱਥੇ, ਸਾਡੇ ਆਪਸ 'ਚ ਨਹੀਂ ਸਹੀ, ਕੁਛ ਸਹੀ ਨਹੀਂ ਸੀਗਾ। ਤੇ ਉਹ ਮੇਰੇ ਜਿਹੜੇ ਦੋਸਤ ਦਾ, ਮੇਰੇ ਦਿਓਰ ਦਾ ਜਿਹੜਾ ਦੋਸਤ ਹੈ ਇੱਧਰ, ਉਹ ਕਹਿ ਰਿਹਾ ਸੀਗਾ ਕਿ ਮੈਨੂੰ ਆਪਣੇ ਸਾਰੇ ਕਾਗਜ਼ ਜਿਹੜੇ ਆ ਓਰੀਜਨਲ, ਮੇਰਾ ਪਾਸਪੋਰਟ, ਮੇਰਾ ਵਰਕ ਪਰਮਿਟ, ਉਹ ਉਹਦੇ ਦੋਸਤ ਨੂੰ ਦੇ ਕੇ ਆਉਣਾ ਪਏਗਾ ਤੇ ਉਹ ਦੁਬਾਰਾ ਮੇਰਾ ਵਰਕ ਪਰਮਿਟ ਅਪਲਾਈ ਕਰ ਦੇਗਾ, ਜੋ ਕਿ ਸਹੀ ਨਹੀਂ ਸੀ। ਤੇ ਮੈਂ ਇਸ ਗੱਲ 'ਤੇ ਉਹਨਾਂ ਨਾਲ ਐਗਰੀ ਨਹੀਂ ਕੀਤਾ। ਪਰ ਬਸ ਜਿਸ ਦਿਨ ਤੋਂ ਮੈਂ ਉਸ ਗੱਲ 'ਤੇ ਉਹਨਾਂ ਨਾਲ ਐਗਰੀ ਨਹੀਂ ਹੋਈ, ਉਹਨਾਂ ਨੇ ਮੇਰੇ ਨਾਲ ਲੜਨਾ ਸ਼ੁਰੂ ਕਰ ਦਿੱਤਾ। ਮੈਂ ਉਹਨਾਂ ਨੂੰ ਕਿਹਾ ਸੀ ਕਿ ਮੈਂ ਇੰਡੀਆ ਕੇ ਕੋਰਟ ਮੈਰਿਜ ਕਰਾ ਲੈਂਦੀ ਹਾਂ ਦੁਬਾਰਾ, ਜੇ ਹੋ ਸਕਦੀ ਆਪਣੀ, ਤੇ ਆਪਣਾ ਸਭ ਸਹੀ ਰਹੇਗਾ। ਪਰ ਉਹ ਇਸ ਚੀਜ਼ ਲਈ ਉਸ ਟਾਈਮ ਮੰਨੇ ਨਹੀਂ ਤੇ ਉਹ ਕਹਿ ਰਹੇ ਸੀ ਕਿ ਤੂੰ ਸਾਡੀ ਗੱਲ ਮੰਨ, ਆਪਣਾ ਜੋ ਵੀ ਤੇਰੇ ਓਰੀਜਨਲ ਡਾਕੂਮੈਂਟ ਨੇ ਉਹ ਜਿਹੜੇ ਮੇਰੇ ਦਿਓਰ ਦਾ ਦੋਸਤ ਆ ਉਹਨੂੰ ਜਾ ਕੇ ਫੜਾ ਕੇ ਆ ਜਾਵਾਂ। ਉਹ ਕਹਿੰਦੇ ਵੀ ਉਹ ਇਮੀਗ੍ਰੇਸ਼ਨ ਦੇ ਵਿੱਚ ਆ। ਮੈਂ ਉਹ ਗੱਲ ਨਹੀਂ ਮੰਨੀ ਸੀ। ਬਸ ਉਸ ਗੱਲ ਤੋਂ ਸਾਡਾ ਅਸਲੀ ਲੜਾਈ ਸ਼ੁਰੂ ਹੋ ਗਈ ਸੀ ਕਿ ਸਾਡੇ ਮਨ ਮੁਟਾਵ ਉੱਥੋਂ ਸ਼ੁਰੂ ਹੋ ਗਏ ਸੀ। ਪਰ ਜਿਹੜਾ ਇਹ ਕਹਿ ਰਿਹਾ ਕਿ ਮੈਂ ਸਿਰਫ 7 ਮਹੀਨੇ ਗੱਲ ਕੀਤੀ ਤੇ ਮੈਂ ਬਲੋਕ ਕਰਦੀ ਰਹੀ ਹਾਂ, ਉਹ ਸੱਚ ਨਹੀਂ ਹੈਗਾ। ਬਲੋਕ ਮੈਂ ਉਦੋਂ ਕਰਦੀ ਸੀ ਜਦੋਂ ਮੈਨੂੰ ਮਾਨਸਿਕ ਤਣਾਅ ਦਿੱਤਾ ਜਾਂਦਾ ਸੀ, ਜਦੋਂ ਮੈਨੂੰ ਇਹ ਜ਼ਬਰਦਸਤੀ ਜਦੋਂ ਮੈਨੂੰ ਇਹ ਗਲਤ ਬੋਲਦੇ ਸੀ, ਜਦੋਂ ਮੇਰੇ 'ਤੇ ਝੂਠੇ ਇਲਜ਼ਾਮ ਲਾਉਂਦੇ ਸੀਗੇ। ਮੈਂ 12-12 ਘੰਟੇ ਦੇ ਸ਼ਿਫਟਾਂ ਲਾ ਕੇ ਆਉਂਦੀ ਸੀ, ਮੈਨੂੰ ਕਹਿੰਦੇ ਸੀ ਤੂੰ ਮੁੰਡਿਆਂ ਨਾਲ ਰਹਿੰਦੀ ਆ, ਤੂੰ ਮੁੰਡਿਆਂ ਨਾਲ ਘੁੰਮਦੀ ਆ। ਮੈਨੂੰ ਇੰਨਾ ਕੁ ਬਦਨਾਮ ਕਰਤਾ ਇਹਨਾਂ ਨੇ, ਹਰੇਕ ਪਾਸੇ ਇਹੀ ਕਹਿੰਦੇ ਸੀਗੇ। ਤੇ ਮੇਰੇ ਹਸਬੈਂਡ ਮੈਨੂੰ ਬਹੁਤ ਬਹੁਤ ਜ਼ਿਆਦਾ ਗਲਤ ਬੋਲਣ ਲੱਗ ਪਏ ਸੀਗੇ। ਫਿਰ ਜਦੋਂ ਮੈਂ 12-12 ਘੰਟੇ ਦੀ ਸ਼ਿਫਟਾਂ ਲਾ ਕੇ ਆਉਣੀ ਆ, ਘਰੇ ਥੱਕੀ ਨਹੀਂ ਆਉਣਾ, ਤੇ ਮੈਨੂੰ ਅੱਗੋਂ ਐਵੇਂ ਵੀ ਨਹੀਂ ਪੁੱਛਣਾ ਕਿ ਤੂੰ ਠੀਕ ਆ ਜਾਂ ਕਿਵੇਂ ਨਹੀਂ ਆ। ਮੈਂ ਇੰਨਾ ਬਿਮਾਰ ਵੀ ਰਹਿੰਦੀ ਰਹੀ ਤਾਂ ਉਦੋਂ ਅੱਕ ਕੇ, ਮਾਨਸਿਕ ਤਣਾਅ ਤੋਂ ਅੱਕ ਕੇ ਮੈਂ ਕਦੇ ਕਦੇ ਠੀਕ ਆ ਕੇ ਮੈਨੂੰ ਥੋੜ੍ਹਾ ਸ਼ਾਂਤੀ ਚਾਹੀਦੀ, ਮੈਂ ਸ਼ਾਇਦ ਬਲੋਕ ਕਰਦਾ, ਫਿਰ ਅਨਬਲੋਕ ਕਰ ਦੇਣਾ। ਪਰ ਜਿਹੜਾ ਇਹ ਕਹਿਣਾ ਕਿ ਮੈਂ ਸਿਰਫ 7 ਮਹੀਨੇ ਗੱਲ ਕੀਤੀ ਹੈ, ਬਿਲਕੁਲ ਝੂਠ ਆ। ਮੈਂ 2020 ਤੋਂ ਲੈ ਕੇ 2024 ਤੱਕ ਲਗਾਤਾਰ ਮੈਂ ਉਹਨਾਂ ਨੂੰ ਪੈਸੇ ਭੇਜਦੀ ਰਹੀ ਹਾਂ। ਜਿੰਨਾ ਕਮਾਉਂਦੀ ਰਹੀ ਮੈਂ ਸਾਰਾ ਉਹਨਾਂ ਨੂੰ ਭੇਜਿਆ। ਕੁਛ ਮੇਰੇ ਕੋਲ ਕੁਛ ਨਹੀਂ ਹੈਗਾ, ਨਾ ਇਸ ਟਾਈਮ ਮੇਰੇ ਤੋਂ ਕੋਈ ਸੇਵਿੰਗ ਆ, ਨਾ ਮੇਰਾ ਇੱਥੇ ਕੋਈ ਕੈਨੇਡਾ 'ਚ ਸਟੇਟਸ ਹੈ ਇਸ ਟਾਈਮ, ਨਾ ਮੇਰੇ ਕੋਲ ਕੋਈ ਸੇਵਿੰਗ ਆ। ਜੋ ਮੈਂ ਕਮਾਇਆ ਸਾਰਾ ਮੈਂ ਉਹਨਾਂ ਨੂੰ ਭੇਜਤਾ, ਪਰ ਉਹ ਫਿਰ ਵੀ ਕਹਿ ਰਹੇ ਕਿ ਮੈਂ ਉਹਨਾਂ ਦੇ ਨਾਲ ਧੋਖਾ ਕੀਤਾ ਹੈ। ਉਹਨਾਂ ਨੇ 2 ਸਾਲ ਤੋਂ, ਮੇਰੇ 2 ਸਾਲ ਹੋ ਚਲੇ, 2-2.5 ਸਾਲ, ਉਹ ਕਦੀ ਕਿਤੇ ਮੇਰੇ ਤੇ ਕੰਪਲੇਂਟ ਕਰ ਦਿੰਦੇ, ਕਦੀ 2-2.5 ਸਾਲ ਤੋਂ ਉਹਨਾਂ ਨੇ ਮੈਨੂੰ ਇੱਕ ਵਾਰ ਵੀ ਨਹੀਂ ਸਕੂਨ ਨਾਲ ਰਹਿਣ ਦਿੱਤਾ। ਕਦੇ ਉਹ ਪੰਚਾਇਤ ਲੈ ਕੇ ਤੁਰ ਜਾਂਦੇ ਸੀ, ਕਦੀ ਕਿਤੇ ਕੰਪਲੇਂਟ ਕਰ ਦਿੰਦੇ ਸੀ। ਪਿੱਛੇ ਜਿਹੇ ਵੀ ਉਹਨਾਂ ਨੇ ਕੰਪਲੇਂਟ ਕੀਤੀ ਸੀਗੀ ਸਾਡੇ ਤੇ, ਫਿਰ ਉੱਥੇ ਵੀ ਮੈਂ ਆਪਣੇ ਬਿਆਨ ਦਿੱਤੇ ਸੀ ਤੇ ਸਾਰੇ ਡਾਕੂਮੈਂਟ ਉੱਥੇ ਭੇਜੇ ਸੀ। ਫਿਰ ਉੱਥੇ ਸਾਡਾ ਇਹ ਫੈਸਲਾ ਹੋਇਆ ਸੀਗਾ ਕਿ ਪੈਸਿਆਂ ਦਾ ਕੋਈ ਲੈਣ ਦੇਣ ਹੈ ਨਹੀਂ ਗਾ, ਵੀ ਕੋਈ ਧੋਖਾਧੜੀ ਦਾ ਮਾਮਲਾ ਨਹੀਂ ਹੈਗਾ, ਤੇ ਮੈਂ ਸਾਰੇ ਪੈਸੇ ਉਹਨਾਂ ਨੂੰ ਭੇਜੇ ਹੋਏ ਆ। ਮੇਰੇ ਤੋਂ ਰਿਸਿਪਟ ਵੀ ਨੇ। ਮੈਂ 2000 ਮੇਰੇ ਤੋਂ ਰਿਸਿਪਟ ਵੀ ਹੈਗੀਆਂ ਨੇ। ਮੈਂ ਉਹਨਾਂ ਨੂੰ ਹੁਣ ਤੱਕ ਮੇਰੇ ਤੇ ਜਿਹੜਾ ਉਹ ਕਹਿ ਰਹੇ ਨੇ ਕਿ ਮੇਰੇ ਤੇ 31 ਲੱਖ ਲੱਗਾ, ਮੇਰੇ ਤੇ 31 ਲੱਖ ਦਾ ਖਰਚਾ ਨਹੀਂ ਆਇਆ ਹੈਗਾ। ਉਹ ਵਿਆਹ ਤੋਂ ਲੈ ਕੇ ਮੇਰੇ ਬਾਹਰ ਆਉਣ ਤੱਕ ਦਾ, ਮੇਰੇ ਖਾਣ ਪੀਣ ਤੱਕ ਦਾ ਮੇਰਾ ਸਾਰਾ ਉਹਨਾਂ ਨੇ ਮੇਰੇ ਤੇ, ਤੇ ਜਿਹੜੀਆਂ ਮੇਰੇ ਹਸਬੈਂਡ ਦੀਆਂ ਵੀ ਪਹਿਲਾਂ ਫਾਈਲਾਂ ਲੱਗੀਆਂ ਸੀ, ਉਹਨਾਂ ਸਾਰਿਆਂ ਦਾ ਵਿਆਜ ਉਹ ਮੇਰੇ ਤੋਂ ਮੰਗ ਰਹੇ ਨੇ ਤੇ ਉਹਦਾ 31 ਲੱਖ ਬਣਾ ਰਹੇ ਨੇ। ਤੇ ਪਰ ਜਦੋਂ ਮੈਂ ਕੈਨੇਡਾ ਆਈ ਹਾਂ, ਕੈਨੇਡਾ ਆਉਣ ਦਾ ਮੇਰਾ ਸਾਰਾ 15 ਲੱਖ ਦਾ ਖਰਚਾ ਹੋਇਆ ਸੀ ਤੇ 2020 ਤੋਂ ਲੈ ਕੇ 2018 ਤੱਕ ਮੈਂ ਜਿੰਨੇ ਵੀ ਉਹਨਾਂ ਨੂੰ ਪੈਸੇ ਭੇਜੇ ਨੇ, ਟੋਟਲ 18 ਲੱਖ ਬਣਦਾ ਹੈ। ਉਹਨਾਂ ਦੇ ਮੇਰੇ ਤੋਂ ਰਸੀਦਾਂ ਵੀ ਨੇ। ਆ ਤੁਸੀਂ ਦੇਖ ਸਕਦੇ ਹੋ, ਆ ਸਾਰੀਆਂ ਮੇਰੇ ਤੋਂ ਰਿਸਿਪਟਸ ਪਈਆਂ ਨੇ ਉਹਨਾਂ ਦੀਆਂ। ਇਹ ਮੈਂ ਲਗਾਤਾਰ ਉਹਨਾਂ ਨੂੰ ਭੇਜੇ ਨੇ ਪੈਸੇ। ਤੇ ਆ ਉਹਨਾਂ ਦੀਆਂ ਰਿਸਿਪਟਸ ਨੇ। ਆ ਜਿਹੜੇ ਮੈਂ ਆਖਰੀ ਪੈਸੇ ਨੇ, ਆ ਮੈਂ ਸਤੰਬਰ 2024 ਦੇ ਵਿੱਚ ਭੇਜ ਕੇ ਹਟੀ ਹਾਂ। ਤੇ ਜੇ ਮੈਂ ਗੱਲ ਨਹੀਂ ਕੀਤੀ ਹੁੰਦੀ ਤਾਂ ਮੈਂ ਪੈਸੇ ਵੀ ਕਿਉਂ ਭੇਜਦੀ? ਜੇ ਸਾਡੀ ਗੱਲ ਚੱਲਦੀ ਸੀ ਤਾਂ ਇੰਨੀਆਂ ਲੜਾਈਆਂ ਹੋਣ ਦੇ ਬਾਵਜੂਦ ਵੀ ਮੈਂ ਕਦੇ ਉਹਨਾਂ ਨੂੰ ਐ ਨਹੀਂ ਕਿਹਾ ਕਿ ਮੈਂ ਤਲਾਕ ਕਰਨਾ ਜਾਂ ਮੈਂ ਉਹਨਾਂ ਨਾਲ ਗੱਲਬਾਤ ਬੰਦ ਨਹੀਂ ਕੀਤੀ। ਮੈਂ ਕੋਸ਼ਿਸ਼ ਕੀਤੀ ਕਿ ਸਾਡਾ ਰਿਸ਼ਤਾ ਨਿਭੇ, ਪਰ ਅੰਤ 'ਚ ਉਹਨਾਂ ਨੇ ਆ ਕੇ ਮੈਨੂੰ ਇਹ ਕਹਿਤਾ, ਮੇਰੇ ਹਸਬੈਂਡ ਨੇ ਇਹ ਕਹਿਤਾ ਕਿ ਉਹ ਮੇਰੇ ਨਾਲ ਖੁਸ਼ ਨਹੀਂ ਹੈਗੇ, ਉਹ ਮੇਰੇ ਨਾਲ ਖੁਸ਼ ਨਹੀਂ ਰਹਿ ਰਹੇ ਤੇ ਉਹ ਹੋਰ ਵੇਟ ਨਹੀਂ ਕਰ ਸਕਦੇ। ਮਤਲਬ ਕਿ ਸ਼ਾਇਦ ਉੱਥੋਂ ਦਾ ਮਾਹੌਲ ਐਵੇਂ ਦਾ ਆ ਆਸ-ਪਾਸ ਦਾ, ਕਿਉਂਕਿ ਉਹਨਾਂ ਦੇ ਪਿੰਡ 'ਚੋਂ ਸਾਰੇ ਕੈਨੇਡਾ ਆ ਚੁੱਕੇ ਤੇ ਉਹ ਸ਼ਾਇਦ ਫਰਸਟ੍ਰੇਟ ਹੋ ਗਏ ਤੇ ਉਹ ਮੈਨੂੰ ਕਹਿ ਰਹੇ ਸੀਗੇ ਕਿ ਉਹ ਹੋਰ ਵੇਟ ਨਹੀਂ ਕਰ ਸਕਦੇ। ਸਾਡਾ ਇਹ ਵੀ ਫੈਸਲਾ ਹੋਇਆ ਸੀਗਾ ਕਿ PR ਹੋਣ ਤੋਂ ਬਾਅਦ ਮੈਂ ਉਹਨਾਂ ਨੂੰ ਕੈਨੇਡਾ ਲੈ ਕੇ ਆਉਂਗੀ, ਪਰ ਮੈਂ ਹਾਲੇ ਤੱਕ ਕੈਨੇਡਾ ਮੇਰੀ PR ਹੋਈ ਨਹੀਂ ਤੇ ਮੇਰਾ ਸਟੇਟਸ ਵੀ ਇਨਵੈਲਿਡ ਹੈ, ਜਿਹਦੇ ਕਰਕੇ ਸ਼ਾਇਦ ਮੈਂ ਇੰਡੀਆ ਆ ਨਹੀਂ ਸਕਦੀ ਹੁਣ।
ਅੱਗੇ ਵਧਦੇ ਹਾਂ, ਉਧਰ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਵੱਲੋਂ ਬੀਤੇ ਦਿਨੀ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਗਿਆ, ਜਿਸ ਤੋਂ ਬਾਅਦ ਹੁਣ ਸਿਆਸਤ ਵੀ ਗਰਮਾ ਗਈ ਹੈ। ਸੋ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ ਆਗੂ ਅਤੇ ਸਾਬਕਾ ਮੈਂਬਰ ਪਾਰਲੀਮੈਂਟ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੇ ਆਖਿਆ ਕਿ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵਰਗੇ ਆਗੂਆਂ ਨੂੰ ਅਸਤੀਫਾ ਦੇਣ ਦੇ ਲਈ ਮਜਬੂਰ ਹੋਣਾ ਪਿਆ ਅਤੇ ਇਸ ਗੱਲ ਦਾ ਸੰਕੇਤ ਹੈ ਕਿ ਪਾਰਟੀ ਦੇ ਵਿੱਚ ਜਿਹੜੇ ਵੀ ਸਿਧਾਂਤਕ ਆਗੂ ਹਨ, ਉਹਨਾਂ ਨੂੰ ਕਿਵੇਂ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ ਅਤੇ ਇਹ ਵੀ ਸਾਫ਼ ਕਰ ਦਿੱਤਾ ਕਿ ਜਿਹੜਾ ਵੀ ਆਗੂ ਪਾਰਟੀ ਦੇ ਵਿੱਚ ਪੰਥ ਵਿਰੋਧੀ ਫੈਸਲੇ ਲੈਣ ਤੋਂ ਰੋਕਦਾ ਹੈ ਤਾਂ ਉਸ ਨੂੰ ਦਰ ਕਿਨਾਰੇ ਕਰ ਦਿੱਤਾ ਜਾਂਦਾ ਹੈ। ਸੋ ਇਸ ਮੌਕੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੇ ਆਖਿਆ ਕਿ ਜਿਸ ਤਰ੍ਹਾਂ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਜਿਹੜੇ ਹਾਲਾਤਾਂ ਦੇ ਵਿੱਚ ਅਸਤੀਫਾ ਦਿੱਤਾ ਹੈ, ਉਸ ਤੋਂ ਸਾਫ਼ ਹੋ ਗਿਆ ਕਿ ਪਾਰਟੀ ਦੇ ਵਿੱਚ ਸਿਧਾਂਤਕ ਆਗੂਆਂ ਨੂੰ ਕਿਸ ਤਰ੍ਹਾਂ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ ਅਤੇ ਜਿਸ ਤੋਂ ਲੱਗਦਾ ਹੈ ਕਿ ਜਿਹੜੀ 7 ਮੈਂਬਰੀ ਕਮੇਟੀ ਭਰਤੀ ਦੇ ਲਈ ਬਣਾਈ ਗਈ ਸੀ, ਉਹ ਵੀ ਖਾਰਜ ਹੋ ਜਾਵੇਗੀ।
ਅੱਜ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਧਾਮੀ ਸਾਹਿਬ ਦਾ ਜਿਹੜਾ ਅਚਾਨਕ ਅਸਤੀਫਾ ਬੜਾ ਮੰਦਭਾਗਾ, ਅਫਸੋਸਨਾਕ ਆ। ਔਰ ਮੈਂ ਸਮਝਦਾ ਇਸ ਗੱਲ ਦੇ ਸੰਕੇਤ ਨੇ ਕਿ ਪਾਰਟੀ ਵਿੱਚ ਜਿਹੜੇ ਵੀ ਸਿਧਾਂਤ ਵਾਲੇ ਲੋਕ ਨੇ, ਉਹਨਾਂ ਨੂੰ ਕਿਵੇਂ ਤੰਗ ਪਰੇਸ਼ਾਨ ਕੀਤਾ ਜਾ ਰਿਹਾ, ਉਹ ਇਸ ਗੱਲ ਦਾ ਸਾਹਮਣੇ ਸੰਕੇਤ ਧਾਮੀ ਸਾਹਿਬ ਦੇ ਅਸਤੀਫੇ ਤੋਂ ਨਜ਼ਰ ਆ ਰਿਹਾ।
ਪਾਰਟੀ ਦੇ ਵਿੱਚ ਕੁਝ ਲੋਕ ਸਿਧਾਂਤਹੀਨ ਐਸੇ ਲੋਕ ਨੇ ਜਿਹੜੇ ਮਨਮਰਜ਼ੀ ਕਰਨ ਲਈ, ਮਨਮਰਜ਼ੀ ਦੀਆਂ ਖੇਡਾਂ ਖੇਡਣ ਲਈ ਔਰ ਪੰਥ ਦੀਆਂ ਸੰਸਥਾਵਾਂ ਤੇ ਸਿਧਾਂਤ ਨੂੰ ਮਿੱਟੀ 'ਚ ਰੋਲਣ ਲਈ, ਮਤਲਬ ਪਹਿਲਾਂ ਤਾਂ ਜੇ ਉਹਨਾਂ ਨੂੰ ਕੋਈ ਪਾਰਟੀ ਦਾ ਆਗੂ ਰੋਕਦਾ ਟੋਕਦਾ ਸੀ ਗਲਤ ਫੈਸਲੇ ਲੈਣ ਤੋਂ, ਲੋਕ ਵਿਰੋਧੀ ਫੈਸਲੇ ਲੈਣ ਤੋਂ, ਪੰਥ ਵਿਰੋਧੀ ਫੈਸਲੇ ਲੈਣ ਤੋਂ, ਪਹਿਲਾਂ ਤਾਂ ਉਹਨਾਂ ਨੂੰ ਦਰਕਨਾਰ ਕੀਤਾ ਤੇ ਫਿਰ ਜੇ ਜਥੇਦਾਰ ਸਾਹਿਬਾਨ ਵਿੱਚੋਂ ਜਿਨ੍ਹਾਂ ਨੇ ਵੀ ਪੰਥ ਦੇ ਸਿਧਾਂਤ ਲਈ, ਪੰਥਕ ਸੰਸਥਾਵਾਂ ਦੇ ਪਹਿਰੇਦਾਰੀ ਲਈ ਮਤਲਬ ਆਵਾਜ਼ ਉਠਾਈ, ਫਿਰ ਉਹਨਾਂ ਨੂੰ ਦਰਕਨਾਰ ਕੀਤਾ, ਉਹਨਾਂ ਦੀ ਕਿਰਦਾਰਕੁਸ਼ੀ ਕੀਤੀ। ਹੁਣ ਪੰਥ ਦੀ ਇੱਕੋ ਇੱਕ ਸੰਸਥਾ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਹੜੀ ਪੰਥ ਦੀ ਮਰਿਆਦਾ, ਸਿਧਾਂਤ ਤੇ ਪਰੰਪਰਾਵਾਂ ਤੇ ਮਾਨਤਾਵਾਂ ਦੀ ਪਹਿਰੇਦਾਰੀ ਕਰਦੀ ਆ। ਉਹ ਧਾਮੀ ਸਾਹਿਬ ਨੇ ਯਤਨ ਕੀਤਾ ਕਿ ਉਹਨਾਂ ਸਿਧਾਂਤਾਂ ਤੇ ਪਹਿਰਾ ਦੇਵੇ ਪਾਰਟੀ, ਪਰ ਕੁਝ ਲੋਕਾਂ ਨੇ ਉਹਨਾਂ ਨੂੰ ਇੰਨਾ ਮਜਬੂਰ ਕੀਤਾ, ਮੈਂ ਸਮਝਦਾ ਇੰਨਾ ਤੰਗ ਕੀਤਾ, ਜਲੀਲ ਕੀਤਾ, ਆਖਰ ਉਹਨਾਂ ਨੂੰ ਅਸਤੀਫਾ ਦੇਣ ਲਈ ਮਜਬੂਰ ਹੋਣਾ ਪਿਆ। ਜੋ ਉਹਨਾਂ ਨੇ ਕਿਹਾ ਕਿ ਨੈਤਿਕ ਤੌਰ ਤੇ ਅਸਤੀਫਾ ਦੇਣ ਲਈ ਉਹ ਮਜਬੂਰ ਹੋਏ ਨੇ। ਇਹਦਾ ਮਤਲਬ ਵੀ ਕੋਈ ਸਿਧਾਂਤਹੀਨ ਕੰਮ, ਸਿਧਾਂਤਹੀਨ ਗੱਲਾਂ, ਮਰਿਆਦਾ ਤੋਂ ਉਲਟ ਗੱਲਾਂ ਕਰਨ ਲਈ ਮਜਬੂਰ ਕੀਤਾ ਗਿਆ। ਸੋ ਅੱਜ ਮੈਂ ਸਮਝਦਾ ਕਿ ਐਸੇ ਹਾਲਾਤ ਨੇ ਅੱਜ ਪੰਥ ਨੂੰ, ਪੰਜਾਬ ਨੂੰ, ਪੰਥ ਹਿਤੈਸ਼ੀਆਂ ਨੂੰ ਜਾਗਣ ਦੀ ਲੋੜ ਆ, ਸੁਚੇਤ ਹੋਣ ਦੀ ਲੋੜ ਆ ਔਰ ਲਾਮਬੰਦ ਹੋਣ ਦੀ ਲੋੜ ਆ, ਇਕਜੁੱਟ ਹੋਣ ਦੀ ਲੋੜ ਆ। ਐਸੇ ਸਮੇਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਜਿਹੜਾ ਘੱਟੋ ਘੱਟ ਪ੍ਰੋਗਰਾਮ ਤੇ ਕੌਮ ਦੇ ਰਹਿਬਰਾਂ ਨੂੰ, ਕੌਮ ਦੇ ਆਗੂਆਂ ਨੂੰ, ਕੌਮ ਦੀ ਅਗਵਾਈ ਕਰਨ ਵਾਲੀਆਂ ਸੰਸਥਾਵਾਂ ਦੇ ਮੁਖੀਆਂ ਨੂੰ ਮਤਲਬ ਇੱਕ ਅਪੀਲ ਕੀਤੀ ਸੀ ਕਿ ਰਾਜਸੀ ਏਜੰਡੇ ਅੱਡ ਅੱਡ ਰੱਖ ਕੇ ਘੱਟੋ ਘੱਟ ਪ੍ਰੋਗਰਾਮ ਤੇ ਧਾਰਮਿਕ ਪਰੰਪਰਾਵਾਂ, ਮਰਿਆਦਾ ਤੇ ਮਾਨਤਾਵਾਂ ਤੇ ਆਪਾਂ ਇਕੱਠੇ ਹੋਈਏ। ਮੈਂ ਸਮਝਦਾ ਉਹ ਸਮਾਂ ਆ ਗਿਆ ਹੁਣ ਸਾਰਿਆਂ ਨੂੰ ਇਕੱਠੇ ਹੋਣ ਦਾ। ਮੈਂ ਤਾਂ ਧਾਮੀ ਸਾਹਿਬ ਨੂੰ ਵੀ ਅਪੀਲ ਕਰਾਂਗਾ ਕਿ ਅਸਤੀਫੇ ਵਾਪਸ ਲੈਣ, ਅਸਤੀਫਾ ਦੇਣ ਦੀ ਥਾਂ ਉਹ ਸਿਧਾਂਤਹੀਨ ਲੋਕਾਂ ਨਾਲ ਜੰਗ ਲੜਨ, ਉਹ ਸਿਧਾਂਤਹੀਨ ਲੋਕਾਂ ਨੂੰ ਲਾਂਭੇ ਕਰਨ ਵਾਲੀ ਜਿਹੜੀ ਜੰਗ ਆ ਉਹਦੇ ਵਿੱਚ ਸਾਥ ਦੇਣ। ਉਹ ਮਤਲਬ ਅਸਤੀਫੇ ਦੇਣ ਨਾਲ ਪਰ ਲਾਂਭੇ ਹੋਣ ਨਾਲ ਮੈਂ ਸਮਝਦਾ ਉਹਨਾਂ ਨੂੰ ਹੋਰ ਮਨਮਰਜ਼ੀਆਂ ਕਰਨ ਲਈ ਨਾ ਜਗ੍ਹਾ ਦੇਣ। ਇਹ ਸਾਡੀ ਉਹਨਾਂ ਨੂੰ ਪੁਰਜ਼ੋਰ ਅਪੀਲ ਆ। ਪਰ ਜਿਸ ਤਰੀਕੇ ਨਾਲ ਅੱਜ ਉਹਨਾਂ ਦਾ ਅਸਤੀਫਾ ਆਇਆ, ਉਹਨੇ ਮੇਰਾ ਖਿਆਲ ਆ ਹਰ ਪੰਥ ਦਰਦੀ ਦੇ ਮਨਾਂ ਵਿੱਚ ਇਸ ਗੱਲ ਦਾ ਅਹਿਸਾਸ ਕਰਾਤਾ ਕਿ ਕਿਵੇਂ ਸਿਧਾਂਤ 'ਤੇ ਪਹਿਰਾ ਦੇਣ ਵਾਲੇ ਲੋਕਾਂ ਨੂੰ ਪਾਰਟੀ ਦੇ ਵਿੱਚ ਤੰਗ ਪਰੇਸ਼ਾਨ ਕੀਤਾ ਜਾ ਰਿਹਾ।
ਕੀ ਲੱਗਦਾ ਕਿ 7 ਮੈਂਬਰੀ ਜਿਹੜੀ ਕਮੇਟੀ ਬਣਾਈ ਸੀ, ਉਹ ਵੀ ਖਾਰਜ ਹੋਏਗੀ?
ਮੈਂ ਸਮਝਦਾ 7 ਮੈਂਬਰੀ ਕਮੇਟੀ ਤਾਂ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੇ ਬਣਾਈ ਸੀ, ਉਹ ਆਪਣਾ ਕਾਰਜ ਕਰੇਗੀ ਔਰ ਨਵੀਂ ਭਰਤੀ ਜਿਵੇਂ ਕਰਨ ਦਾ ਉਹਨਾਂ ਨੇ ਪਹਿਲਾਂ ਫੈਸਲਾ ਵੀ ਕੀਤਾ ਕਿ ਭਰਤੀ ਜਿਹੜੀ ਅਕਾਲੀ ਦਲ ਦੀ ਉਹ ਸੱਤ ਮੈਂਬਰੀ ਕਮੇਟੀ ਰਾਹੀਂ ਹੀ ਕਰਨ ਦਾ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਆਦੇਸ਼ ਆ, ਉਹ 'ਤੇ ਉਹ ਪਹਿਰਾ ਦੇਣਗੇ, ਐਸਾ ਸਾਨੂੰ ਵਿਸ਼ਵਾਸ ਆ। ਸਾਰੇ ਮੈਂਬਰ ਸਾਹਿਬਾਨ, ਧਾਮੀ ਸਾਹਿਬ ਨੂੰ ਵੀ ਅਸੀਂ ਕਹਾਂਗੇ ਕਿ ਉਹ ਸੱਤ ਮੈਂਬਰੀ ਕਮੇਟੀ ਦੇ ਨਾਲ ਰਲ ਕੇ ਇਕੱਠੇ ਹੋ ਕੇ ਉਹ ਜੋ ਜਥੇਦਾਰ ਸਾਹਿਬ ਦਾ ਆਦੇਸ਼ ਆ ਉਹ 'ਤੇ ਪੂਰੀ ਤਰ੍ਹਾਂ ਪਹਿਰੇਦਾਰੀ ਕਰਨ।
ਕੀ ਲੱਗ ਰਿਹਾ ਕਿ ਇਹ ਸਿਆਸੀ ਦਬਾਅ ਦੇ ਵਿੱਚ ਆ ਕੇ ਜਿਹੜਾ ਅਸਤੀਫਾ ਦਿੱਤਾ ਗਿਆ ਲੱਗ ਰਿਹਾ?
ਲੱਗਦਾ ਨਹੀਂ, ਇਹ ਤਾਂ ਹੈ ਹੀ ਆ। ਮਤਲਬ ਇੱਕ ਤਾਂ ਲੱਗਣ ਵਾਲੀ ਗੱਲ ਹੁੰਦੀ ਆ 50-50, ਇਹ ਤਾਂ 100% ਦੀ ਗੱਲ ਸਾਹਮਣੇ ਆ। ਮਤਲਬ ਧਾਮੀ ਸਾਹਿਬ ਨੇ ਅਸਤੀਫਾ ਦੇ ਕੇ ਜੋ ਗੱਲਾਂ ਕਹੀਆਂ ਨੇ, ਉਹਨਾਂ ਨੇ ਸਪਸ਼ਟ ਰੂਪ ਵਿੱਚ ਸਪਸ਼ਟ ਕਰਤਾ ਕਿ ਕਿਵੇਂ ਪਰੇਸ਼ਾਨ ਕੀਤਾ ਗਿਆ, ਕਿਵੇਂ ਰਾਜਸੀ ਦਬਾਅ ਹੇਠ ਆ ਕੇ ਉਹਨਾਂ ਨੂੰ ਤੰਗ ਕਰਕੇ ਅਸਤੀਫਾ ਦੇਣ ਲਈ ਮਜਬੂਰ ਕੀਤਾ ਗਿਆ।
ਸੋ ਇਹ ਸਨ ਹੁਣ ਤੱਕ ਦੀਆਂ ਖਬਰਾਂ। ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਤੁਸੀਂ ਬਣੇ ਰਹੋ the unmute ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।